ਦਿਲ ਜਿਹੜਾ ਧੜਕਣ ਵੱਧ ਜਾਣੀ, ਦਿਲ ਫੜ ਫੜਾਉਂਦਾ ਜਿਹੜਾ, ਉਹ ਉਹਦੇ ਉਹ ਵੀ ਬੀਪੀ ਵਧਣ ਦੇ ਕਾਰਨ ਹੀ ਜਿਹੜਾ ਧੜਕਣ ਵੱਧਦੀ ਆ।
ਮਤਲਬ ਜਿਨ੍ਹਾਂ ਨੂੰ ਕਈ ਵਾਰ ਬੈਠੇ ਬੈਠੇ ਨੂੰ ਦਿਲ ਦੀ ਆਵਾਜ਼ ਸੁਣਦੀ ਹੈ, ਧਕ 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 ਧਕ, ਐਵੇਂ ਜੀ?
ਹਾਂਜੀ ਹਾਂਜੀ, ਜਿਨ੍ਹਾਂ ਨੂੰ ਦਿਲ ਦੀ ਧੜਕਣ ਕੰਨਾਂ ਦੇ ਵਿੱਚ ਜਾ ਕੇ ਵੱਜਦੀ ਆ, ਜਾਂ ਸਾਹ ਫੁੱਲਦਾ ਵਾ ਪੌੜੀਆਂ ਚੜਨ ਲੱਗਿਆਂ, ਸਿਰ ਭਾਰਾ ਪਣ, ਚਿਹਰੇ ਦੇ ਵਿੱਚ ਜਿਹੜਾ ਪੱਠਿਆਂ ਦੇ ਵਿੱਚ ਅੱਜ ਦੀਆਂ ਨਿੱਕੀਆਂ ਨਿੱਕੀਆਂ ਨਾੜਾਂ ਦਰਦ ਕਰਨੀਆਂ।
ਬਿਮਾਰੀਆਂ ਦੀ ਵੀ ਸਕੀਆਂ ਭੈਣਾਂ ਹੁੰਦੀਆਂ ਨੇ ਜੀ।
ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਜਿਹੜੀ ਬਲੱਡ ਪ੍ਰੈਸ਼ਰ ਦੀ ਬਿਮਾਰੀ ਆ ਇਹ ਤੇ ਸ਼ੂਗਰ ਜਿਹੜੀ, ਇਹ ਦੋਵੇਂ ਸਕੀਆਂ ਭੈਣਾਂ। ਜੇ ਸਾਨੂੰ ਬਲੱਡ ਪ੍ਰੈਸ਼ਰ ਵਧਣ ਲੱਗ ਜਾਂਦਾ, ਅਸੀਂ ਟੈਬਲੇਟ ਲੈਣੀ ਸ਼ੁਰੂ ਕਰ ਦਿੰਦੇ ਆ, ਤੇ ਤੁਸੀਂ ਦੇਖਿਆ ਹੋਊਗਾ ਕੁਝ ਹੀ ਸਾਲਾਂ ਦੇ ਵਿੱਚ ਜਾਂ ਇੱਕ ਜਾਂ ਡੇਢ ਸਾਲ ਦੇ ਵਿੱਚ ਉਹਨੂੰ ਸ਼ੂਗਰ ਦਾ ਨੱਬੇ ਪਰਸੈਂਟ ਖਤਰਾ ਹੋ ਜਾਂਦਾ ਪੇਸ਼ੈਂਟ ਨੂੰ।
ਐਸਿਡ ਬਣਦਾ ਸੀ, ਕੌਂਸਟੀਪੇਸ਼ਨ ਦੀ ਪ੍ਰੋਬਲਮ ਸੀ, ਹੁਣ ਸੈੱਟ ਆ ਅੱਗੇ ਨਾਲੋਂ।
ਕੀ ਦਿੱਤਾ ਸੀ ਇਹਨਾਂ ਨੇ ਤੁਹਾਨੂੰ?
ਬੂੰਦਾਂ ਵਾਲੀ ਦਵਾਈ।
ਬੀਪੀ ਕਿੰਨਾ ਕਾਰਨਾਂ ਕਰਕੇ ਤੁਹਾਡੀ ਪ੍ਰੈਕਟਿਸ ਦੇ ਵਿੱਚੋਂ ਤੁਸੀਂ ਦੇਖਿਆ ਹੋਣਾ ਹੈ ਵੱਧ ਜਾਂਦਾ ਜੀ?
ਬੀਪੀ ਦਾ ਫਰੂਕੀ ਸਾਹਿਬ ਮੇਨ ਕਾਰਨ ਇੱਕ ਤਾਂ ਲੋਕਾਂ ਸਟ੍ਰੈਸ ਬਹੁਤ ਜ਼ਿਆਦਾ ਵਾ, ਸਟ੍ਰੈਸ ਨਾਲ ਵੀ ਬੀਪੀ ਵੱਧ ਜਾਂਦਾ ਵਾ, ਜਾਂ ਜਿੱਦਾਂ ਕਿਸੇ ਦੇ ਪੇਟ ਦੇ ਵਿੱਚ ਗੈਸ ਬਣਦੀ, ਇਹਦੇ ਫਰੂਕੀ ਸਾਹਿਬ ਬਹੁਤ ਸਾਰੇ ਕਾਰਨ ਦੇਖ ਕੇ ਹੱਲ ਕਰ ਇਹ ਆਪਾਂ ਪਾ ਲਈਏ।
ਠੀਕ ਹੋ ਗਿਆ।
ਇਸ ਤੋਂ ਅੱਗੇ ਆ ਗਿਆ ਫਰੂਕੀ ਸਾਹਿਬ, ਆਹ ਜਿਹੜਾ ਨਿੰਬੂ ਹੈਗਾ ਵਾ, ਆਹ ਦੇਖੋ ਅੱਧਾ ਨਿਚੋੜਨਾ, ਅੱਧਾ ਨਿੰਬੂ ਇਹਦੇ ਵਿੱਚ ਨਿਚੋੜ ਦਿੱਤਾ ਇੱਦਾਂ, ਆਹ ਦੇਖੋ।
ਠੀਕ ਹੈ।
ਨਾਰਮਲ ਬੀਪੀ ਨਹੀਂ ਨਾਮ ਦਿੱਤਾ ਇਹਨੂੰ, ਕਿਉਰ ਬੀਪੀ ਦਾ ਨਾਮ ਦਿੱਤਾ। ਕਿਉਰ ਬੀਪੀ ਦਾ ਮਤਲਬ ਜੜ ਤੋਂ ਹੀ ਬੀਪੀ ਠੀਕ ਕਰਦੀ ਆ। ਇਹਦੇ ਵਿੱਚ ਬਿਲਕੁਲ ਨਾਰਮਲ ਹੋ ਜਾਂਦਾ।
ਮਤਲਬ ਵਧਿਆ ਹੋਇਆ ਬੀਪੀ ਖਤਮ ਹੋ ਜਾਂਦਾ,
ਪੰਦਰਾਂ ਸਾਲ ਪੁਰਾਣਾ ਪੇਸ਼ੈਂਟ ਜੇ ਕੋਈ ਬੀਪੀ ਦੀ ਗੋਲੀ ਲੈ ਰਿਹਾ, ਅਸੀਂ ਪੰਦਰਾਂ ਦਿਨ ਬਾਅਦ ਉਹ ਬੰਦ ਕਰਵਾ ਦਿੰਦੇ ਆ। ਤੇ
ਸਰ, ਮੇਰਾ ਅੱਧਾ ਸਿਰ ਦੁਖਦਾ ਜੀ ਅਤੇ ਧੌਣ 'ਤੇ ਅਕੜਨ ਰਹਿੰਦੀ ਬਹੁਤ ਜ਼ਿਆਦਾ ਜੀ।
ਅੱਛਾ ਅੱਛਾ ਜੀ।
ਹਾਂਜੀ, ਕਾਫੀ ਟਾਈਮ ਤੋਂ ਪ੍ਰੋਬਲਮ ਚੱਲਦੀ ਹੈ।
ਕਿੰਨੇ ਟਾਈਮ ਤੋਂ?
ਸਰ, ਹੋ ਗਏ ਚਾਰ ਪੰਜ ਸਾਲ ਹੀ ਹੋ ਗਏ। ਬਹੁਤ ਪੇਨ ਕਿਲਰ ਲਈਆਂ ਜੀ, ਪਰ ਕੋਈ ਫਰਕ ਨਹੀਂ ਪਿਆ ਜੀ।
ਅੱਛਾ
ਡਾਕਟਰ ਸਾਹਿਬ ਨੇ ਦਿੱਤੀ ਬੂੰਦਾਂ ਵਾਲੀ ਦਵਾਈ, ਉਹਦੇ ਨਾਲ ਕਾਫੀ ਫਰਕ ਹੈ ਜੀ।
ਅੱਛਾ
ਪੰਦਰਾਂ ਵੀਹ ਦਿਨ ਹੋ ਗਏ ਦਵਾਈ ਲੈਂਦਿਆਂ।
ਜਿਹੜਾ ਆਰਾਮ ਇਹ ਮੈਡੀਸਨ ਨਾਲ ਆਉਂਦਾ ਵਾ, ਸਕੂਨ ਆਉਂਦਾ ਵਾ, ਬੀਪੀ ਨਾਰਮਲ ਹੁੰਦਾ, ਉਹ ਗੋਲੀ ਨਾਲ ਕਦੇ ਨਹੀਂ ਆਉਂਦਾ, ਚਾਹੇ ਉਹ ਵੀਹ ਸਾਲ ਤੋਂ ਤੜਫ ਰਿਹਾ ਵਾ।
ਜੀ ਜੀ। ਦੇਖੋ ਤੁਸੀਂ, ਇਹ ਜੂਸ ਹੈਗਾ ਬੀਪੀ ਭਜਾਊ, ਸ਼ੂਗਰ ਹਟਾਊ, ਜਿਹੜਾ ਜੂਸ ਅਸੀਂ ਅੱਜ ਡਾਕਟਰ ਸਾਹਿਬ ਨੇ ਸਾਡੇ ਲਈ ਬਣਾਇਆ ਹੈ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਜਿਹੜਾ ਵਿਸ਼ਾ ਤੁਹਾਡੇ ਨਾਲ ਅਸੀਂ ਸਾਂਝਾ ਕਰਨ ਵਾਲੇ ਹਾਂ, ਜਿਹੜੀ ਬਿਮਾਰੀ ਤੁਹਾਡੇ ਨਾਲ ਅਸੀਂ ਡਿਸਕਸ ਕਰਨ ਵਾਲੇ ਹਾਂ, ਜਾਂ ਅਸੀਂ ਕਹਿ ਲਈਏ ਕਿ ਜਿਹੜੀ ਪਰੇਸ਼ਾਨੀ ਤੁਹਾਡੇ ਨਾਲ ਅਸੀਂ ਅੱਜ ਸਾਂਝੀ ਕਰਨ ਵਾਲੇ ਹਾਂ, ਉਹਦਾ ਇਲਾਜ ਸਾਂਝਾ ਕਰਨ ਵਾਲੇ ਹਾਂ, ਉਹ ਬੜੀ ਹੀ ਅਹਿਮ ਹੈ। ਔਰ ਜਿਸ ਨੇ ਇਹ ਨੁਸਖਾ, ਜਿਸ ਨੇ ਫਾਰਮੂਲਾ ਆਪਣੀ ਲਾਈਫ ਦੇ ਵਿੱਚ ਅਜ਼ਮਾ ਲਿਆ, ਤੇ ਉਸ ਨੂੰ ਉਸ ਬਿਮਾਰੀ ਤੋਂ ਨਿਜਾਤ ਬੜੀ ਛੇਤੀ ਮਿਲ ਸਕਦੀ ਹੈ।
ਅੱਜ ਨੁਸਖਾ ਫਾਰਮੂਲਾ ਤੁਹਾਡੇ ਸਾਹਮਣੇ ਹੈ। ਇਹ ਟਮਾਟਰ ਹੈਗੇ ਨੇ, ਟਮਾਟਰਾਂ ਤੋਂ ਬਾਅਦ ਇੱਥੇ ਨਿੰਬੂ ਪਏ ਨੇ, ਨਿੰਬੂ ਦੇ ਨਾਲ ਹੀ ਕੱਟਿਆ ਹੋਇਆ ਅਦਰਕ ਹੈ, ਗਾਜਰਾਂ ਨੇ ਔਰ ਪੁਦੀਨੇ ਦੀ ਫਰੈਗਨੈਂਸ ਹੈ ਜਿਹੜੀ ਇਸ ਵੇਲੇ ਕਲੀਨਿਕ ਦੇ ਉੱਤੇ ਛਾਈ ਹੋਈ ਹੈ। ਮੇਰੇ ਨਾਲ ਨੇ health ਕੇਅਰ ਮੋਗਾ ਦੇ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ, ਜਿਨ੍ਹਾਂ ਨੇ ਅੱਜ ਤੁਹਾਡੇ ਨਾਲ ਇਹਨਾਂ ਨੇ ਕਿਹਾ ਕਿ ਆਨਲਾਈਨ ਹੀ ਤੁਹਾਨੂੰ ਅਸੀਂ ਦੱਸਾਂਗੇ ਕੈਮਰੇ ਦੇ ਉੱਤੇ ਵੀ ਇਹ ਸਾਰਾ ਨੁਸਖਾ ਫਾਰਮੂਲਾ ਕਿਹੜੀ ਨਾਮੁਰਾਦ ਬਿਮਾਰੀ ਦੇ ਉੱਤੇ ਕਾਰਗਰ ਸਾਬਤ ਹੋ ਸਕਦਾ ਹੈ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫੇਰ ਹਕੀਕਤ ਟੀਵੀ ਪੰਜਾਬੀ ਤੇ ਆਪ ਜੀ ਦਾ।
ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ ਤੇ ਸਾਰੀ ਟੀਮ ਦਾ ਤੇ ਸਾਰੇ ਦਰਸ਼ਕਾਂ ਦਾ ਜੀ।
ਜੀ। ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਇਹ ਨੁਸਖਾ ਫਾਰਮੂਲਾ ਇਹ ਤਾਂ ਸਬਜ਼ੀਆਂ ਨਿੰਬੂ ਹੋ ਗਏ ਜੀ, ਇਹ ਇਹ ਕਿਸ ਚੀਜ਼ ਦਾ ਇਲਾਜ ਹੋਇਆ ਜੀ ਜਾਂ ਟ੍ਰੀਟਮੈਂਟ ਹੋਇਆ ਜਾਂ ਕੰਟਰੋਲ ਕਰਨ ਵਾਲੀ ਸ਼ੈ ਹੋਈ?
ਹਾਂਜੀ ਹਾਂਜੀ ਫਰੂਕੀ ਸਾਹਿਬ, ਇਹ ਸਬਜ਼ੀਆਂ ਨਾਲ ਹੀ ਆਪਾਂ ਜਿਹੜਾ ਰਸੋਈ ਦੇ ਵਿੱਚ ਹੀ ਇਹ ਸਮਾਨ ਆਪਾਂ ਨੂੰ ਮਿਲ ਜਾਂਦਾ, ਇਹਦੇ ਨਾਲ ਹੀ ਆਪਾਂ ਅੱਜ ਦੱਸਾਂਗੇ ਪੁਰਾਣੇ ਤੋਂ ਪੁਰਾਣਾ ਬੀਪੀ ਕਿੱਦਾਂ ਠੀਕ ਕੀਤਾ ਜਾਏਗਾ ਜਾਂ ਬਲੌਕੇਜ ਨੂੰ ਕਿੱਦਾਂ ਖਤਮ ਕੀਤਾ ਜਾਊਗਾ।
ਤੁਸੀਂ ਬੀਪੀ ਦੀ ਗੱਲ ਕਰਨ ਵਾਲੇ ਹੋ ਅੱਜ?
ਹਾਂਜੀ ਹਾਂਜੀ। ਹਾਂ
ਸੋ ਤੁਸੀਂ ਦੇਖੋ, ਬੀਪੀ ਦੀ ਪ੍ਰੋਬਲਮ, ਜਿਨ੍ਹਾਂ ਨੂੰ ਹਾਈ ਬੀਪੀ ਹੈਗਾ, ਜਿਨ੍ਹਾਂ ਦਾ ਬੀਪੀ ਯਕਦਮ ਵੱਧ ਜਾਂਦਾ ਬੈਠੇ ਬੈਠੇ ਪਤਾ ਨਹੀਂ ਲੱਗਦਾ, ਡਾਕਟਰ ਸਾਹਿਬ ਦਾ ਕਹਿਣਾ ਕਿ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਜੋ ਡਿਸਕਸ ਕਰਨ ਵਾਲੇ ਨੇ, ਸ਼ੇਅਰ ਕਰਨ ਵਾਲੇ ਨੇ, ਉਹਦੇ ਨਾਲ ਉਹ ਲਗਭਗ ਲਗਭਗ ਕੰਟਰੋਲ ਚ ਆ ਜਾਏਗਾ। ਅੱਛਾ, ਅੱਜ ਤੁਸੀਂ ਟਮਾਟਰ, ਗਾਜਰਾਂ ਤੇ ਨਿੰਬੂ ਪੁਦੀਨਾ ਖਵਾ ਕੇ ਬੀਪੀ ਸੈੱਟ ਕਰਨ ਵਾਲੇ ਹੋ?
ਬਿਲਕੁਲ ਜੀ ਬਿਲਕੁਲ, ਰੋਜ਼ਮਰਾ ਦੀ ਜ਼ਿੰਦਗੀ 'ਚ ਯੂਜ਼ ਕਰਨ ਵਾਲੀਆਂ ਚੀਜ਼ਾਂ ਫਰੂਕੀ ਸਾਹਿਬ, ਕੋਈ ਦੂਰੋਂ ਲਿਆਉਣ ਦੀ ਲੋੜ ਨਹੀਂ, ਆਪਣੀ ਰਸੋਈ 'ਚ ਹੀ ਇਹ ਚੀਜ਼ਾਂ ਸਾਨੂੰ ਮਿਲ ਜਾਂਦੀਆਂ। ਇਹਨਾਂ ਨਾਲ ਹੀ ਅਸੀਂ ਬਸ ਯੂਜ਼ ਕਰਨਾ ਕਿੱਦਾਂ ਉਸ ਤਰੀਕੇ ਨਾਲ ਦੱਸਾਂਗੇ ਕਿੱਦਾਂ ਅਸੀਂ ਬੀਪੀ ਜਿਹੜਾ ਹੈਗਾ ਨਾਰਮਲ ਕਰ ਸਕਦੇ ਹਾਂ।
ਜੀ ਜੀ। ਅੱਛਾ, ਇਹਦੇ ਵਿੱਚ ਲੈਣਾ ਕੀ ਕੀ ਹੈ ਜੀ, ਪਹਿਲਾਂ ਸਾਨੂੰ ਇਹ ਵੀ ਦੱਸ ਦਿਓ, ਉਸ ਤੋਂ ਬਾਅਦ ਅਸੀਂ ਤੁਹਾਡੇ ਨਾਲ ਅਗਲੀ ਗੱਲਬਾਤ ਸ਼ੁਰੂ ਕਰਾਂਗੇ। ਇਹ ਕਿੰਨੀ ਕੁਆਂਟੀਟੀ ਦੇ ਵਿੱਚ ਸਾਨੂੰ ਤਿਆਰ ਕਰਕੇ ਰੱਖਣਾ ਪੈਣਾ ਜੀ, ਜਿਹੜਾ ਮਟੀਰੀਅਲ ਹੈ ਬੀਪੀ ਭਜਾਊ ਵਾਲਾ ਨੁਸਖਾ ਫਾਰਮੂਲਾ ਤੁਹਾਡਾ?
ਹਾਂਜੀ ਹਾਂਜੀ ਫਰੂਕੀ ਸਾਹਿਬ, ਜਿੱਦਾਂ ਇਹਦੇ ਵਿੱਚ ਹੁਣ ਆਹ ਦੋ ਟਮਾਟਰ ਕੱਟੇ ਹੋਏ ਅਸੀਂ ਪੂਰੇ ਪੂਰੇ ਹੀ, ਦੋ ਟਮਾਟਰ ਕੱਟ ਲੈਣੇ ਆ, ਅੱਧਾ ਅੱਧਾ ਨਿੰਬੂ ਅੱਧਾ ਨਿੰਬੂ ਲੈ ਕੇ ਇੱਕ ਚਮਚ ਜਿਹੜਾ ਕੱਟਿਆ ਹੋਇਆ ਅਦਰਕ, ਦੋ ਗਾਜਰਾਂ ਕੱਟਣੀਆਂ, ਕੁਝ ਪੁਦੀਨੇ ਦੇ ਪੱਤੇ ਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਠੀਕ
ਇੰਨਾ ਹੀ ਸਮਾਨ ਆਪਾਂ ਇਸਤੇਮਾਲ ਕਰਨਾ ਵਾ, ਇਹਦੇ ਨਾਲ ਨੁਸਖਾ ਬਣਾ ਕੇ ਦਰਸ਼ਕਾਂ ਦੇ ਸਾਹਮਣੇ ਅੱਜ ਪੇਸ਼ ਕਰਾਂਗੇ।
ਜੀ। ਜੀ ਜੀ ਡਾਕਟਰ ਸਾਹਿਬ। ਅੱਛਾ, ਇਸ ਤੋਂ ਪਹਿਲਾਂ ਕਿ ਅਸੀਂ ਬੀਪੀ ਬਾਬਤ ਗੱਲਬਾਤ ਸ਼ੁਰੂ ਕਰੀਏ, ਡਾਕਟਰ ਸਾਹਿਬ ਤੁਹਾਨੂੰ ਤੇ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਗੱਲਾਂ ਬਾਤਾਂ ਦੇ ਜ਼ਰੀਏ ਨਬਜ਼ ਫੜ ਕੇ ਵੀ, ਬੰਦੇ ਦਾ ਚਿਹਰਾ ਪੜ੍ਹ ਕੇ ਵੀ ਤੁਸੀਂ ਬਹੁਤ ਸਾਰੀਆਂ ਪਰੇਸ਼ਾਨੀਆਂ ਲੱਭ ਲੈਂਦੇ ਹੋ। ਇੱਕ ਆਮ ਬੰਦੇ ਨੂੰ ਕਿਵੇਂ ਪਤਾ ਲੱਗੇ ਕਿ ਹੁਣ ਉਹਦਾ ਬੀਪੀ ਵਧਣਾ ਸ਼ੁਰੂ ਹੋ ਗਿਆ, ਹੁਣ ਉਹਨੂੰ ਸੰਭਲ ਜਾਣਾ ਚਾਹੀਦਾ?
ਹਾਂਜੀ ਹਾਂਜੀ ਫਰੂਕੀ ਸਾਹਿਬ, ਪਹਿਲਾਂ ਵੀ ਗੱਲ ਕੀਤੀ ਸੀ, ਅਸੀਂ ਕੋਈ ਰਿਪੋਰਟ ਨਹੀਂ ਕਰਵਾਉਂਦੇਗੇ, ਨਾ ਸਾਡਾ ਕਿਸੇ ਲੈਬੋਰਟਰੀ ਵਾਲੇ ਨਾਲ ਕੋਈ ਹੈਗਾ ਲੈਣਾ ਦੇਣਾ। ਤੇ ਉਹ ਚੀਜ਼ ਦਰਸ਼ਕਾਂ ਨੇ ਵੀ ਪਸੰਦ ਕੀਤੀ, ਸਾਡੇ ਪੇਸ਼ੈਂਟ ਨੇ ਪਸੰਦ ਕੀਤੀ ਵੀ ਜੋ ਡਾਕਟਰ ਸਾਹਿਬ ਨੇ ਕਿਹਾ ਉਹ ਸੱਚੀ ਗੱਲ ਹੀ ਕੀਤੀ ਆ।
ਅਸੀਂ ਸਿੰਪਟਮ ਦੇਖ ਕੇ ਹੀ ਪਤਾ ਸਾਨੂੰ ਚੱਲ ਜਾਂਦਾ ਵੀ ਇਹਦਾ ਬੀਪੀ ਜਿਹੜਾ ਕਿਉਂ ਵੱਧ ਰਿਹਾ, ਜਾਂ ਉਹਦੇ ਕੀ ਸਿੰਪਟਮ ਆ ਰਹੇ ਆ, ਜਾਂ ਲੀਵਰ ਫੈਟੀ ਆ, ਜਾਂ ਕਿੱਦਾਂ ਵੀ ਹੈ। ਦਰਸ਼ਕਾਂ ਨੂੰ ਆਪਾਂ ਇਹ ਵੀ ਅੱਜ ਅਲਾਮਤਾਂ ਵੀ ਦੱਸ ਦਿੰਦੇ ਆ ਵੀ ਜੇ ਕਿਸੇ ਦਾ ਬੀਪੀ ਵਧਿਆ ਉਹਨੂੰ ਕੀ ਕੀ ਸਿੰਪਟਮ ਜਿਹੜੇ ਆ ਜਾਂਦੇ ਨੇ ਬਾਡੀ ਦੇ ਵਿੱਚ।
ਠੀਕ ਹੈ।
ਜਿੱਦਾਂ ਸਭ ਤੋਂ ਪਹਿਲਾਂ ਆਪਾਂ ਦਿਲ ਜਿਹੜਾ ਧੜਕਣ ਵੱਧ ਜਾਣੀ, ਦਿਲ ਫੜ ਫੜਾਉਂਦਾ ਜਿਹੜਾ, ਉਹ ਉਹਦੇ ਉਹ ਵੀ ਬੀਪੀ ਵਧਣ ਦੇ ਕਾਰਨ ਹੀ ਜਿਹੜਾ ਧੜਕਣ ਵੱਧਦੀ ਆ।
ਮਤਲਬ ਜਿਨ੍ਹਾਂ ਨੂੰ ਕਈ ਵਾਰ ਬੈਠੇ ਬੈਠੇ ਨੂੰ ਦਿਲ ਦੀ ਆਵਾਜ਼ ਸੁਣਦੀ ਹੈ, ਧਕ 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 ਧਕ, ਐਵੇਂ ਜੀ?
ਹਾਂਜੀ ਹਾਂਜੀ, ਜਿਨ੍ਹਾਂ ਨੂੰ ਦਿਲ ਦੀ ਧੜਕਣ ਕੰਨਾਂ ਦੇ ਵਿੱਚ ਜਾ ਕੇ ਵੱਜਦੀ ਆ, ਜਾਂ ਸਾਹ ਫੁੱਲਦਾ ਵਾ ਪੌੜੀਆਂ ਚੜ੍ਹਨ ਲੱਗਿਆਂ, ਸਿਰ ਭਾਰਾ ਪਣ, ਚਿਹਰੇ ਦੇ ਵਿੱਚ ਜਿਹੜਾ ਪੱਠਿਆਂ ਦੇ ਵਿੱਚ ਅੱਜ ਨਿੱਕੀਆਂ ਨਿੱਕੀਆਂ ਨਾੜਾਂ ਦਰਦ ਕਰਨੀਆਂ, ਕੰਨਾਂ ਵਿੱਚ ਆਵਾਜ਼ਾਂ ਆਉਣੀਆਂ, ਇਹ ਸਾਰੇ ਜਿਹੜੇ ਹਾਈ ਬੀਪੀ ਦੇ ਅਲਾਮਤਾਂ ਹੁੰਦੀਆਂ ਫਰੂਕੀ ਸਾਹਿਬ।
ਠੀਕ ਹੈ, ਠੀਕ ਹੈ। ਅੱਛਾ, ਤੇ ਡਾਕਟਰ ਸਾਹਿਬ, ਫਿਰ ਅਸੀਂ ਬੀਪੀ ਦੀ ਤੁਸੀਂ ਗੱਲ ਕਰ ਰਹੇ ਹੋ, ਸਾਨੂੰ ਇਹ ਵੀ ਨਾਲ ਨਾਲ ਜ਼ਰੂਰ ਦੱਸੋ ਕਿ ਜਿਹੜਾ ਬੀਪੀ ਹੈ ਇਹਦਾ ਕਾਰਨ ਕੀ ਹੁੰਦਾ ਵਧਣ ਦਾ? ਬੀਪੀ ਚੰਗੇ ਭਲੇ ਬੰਦੇ ਦਾ ਮਤਲਬ ਇਹ ਤਾਂ ਨਹੀਂ ਹੁੰਦਾ ਜੀ ਵੀ ਰਾਤ ਨੂੰ ਬੰਦਾ ਸੁੱਤਾ ਤੇ ਸਵੇਰੇ ਉਹਦਾ ਬੀਪੀ ਵੱਧ ਗਿਆ ਜਾਂ ਫਿਰ ਰਾਤੋਂ ਰਾਤ ਉਹਦਾ ਬੀਪੀ ਵੱਧ ਗਿਆ। ਬੀਪੀ ਬੀਪੀ ਵਧਣ ਦਾ ਕਹਿਣ ਦਾ ਮਤਲਬ ਸਵਾਲ ਮੇਰਾ ਇਹ ਹੈ ਕਿ ਬੀਪੀ ਕਿੰਨਾ ਕਾਰਨਾਂ ਕਰਕੇ ਤੁਹਾਡੀ ਪ੍ਰੈਕਟਿਸ ਦੇ ਵਿੱਚੋਂ ਤੁਸੀਂ ਦੇਖਿਆ ਹੋਣਾ ਹੈ ਵੱਧ ਜਾਂਦਾ ਜੀ?
ਬੀਪੀ ਦਾ ਫਰੂਕੀ ਸਾਹਿਬ ਮੇਨ ਕਾਰਨ ਇੱਕ ਤਾਂ ਲੋਕਾਂ ਸਟ੍ਰੈਸ ਬਹੁਤ ਜ਼ਿਆਦਾ ਵਾ, ਸਟ੍ਰੈਸ ਨਾਲ ਵੀ ਬੀਪੀ ਵੱਧ ਜਾਂਦਾ ਵਾ, ਜਾਂ ਜਿੱਦਾਂ ਕਿਸੇ ਦੇ ਪੇਟ ਦੇ ਵਿੱਚ ਗੈਸ ਬਣਦੀ। ਇਹਦੇ ਫਰੂਕੀ ਸਾਹਿਬ ਬਹੁਤ ਸਾਰੇ ਕਾਰਨ ਦੇਖ ਕੇ ਹੱਲ ਕਰਦੇ ਆ। ਜੇ ਤਾਂ ਪੇਟ ਦੇ ਵਿੱਚ ਗੈਸ ਬਣਦੀ, ਲੀਵਰ ਫੈਟੀ ਹੋ ਰਿਹਾ ਵਾ, ਗੈਸ ਚੜ੍ਹਦੀ ਉੱਪਰ ਤੇ ਉਹਦੇ ਨਾਲ ਬੀਪੀ ਵੱਧ ਜਾਂਦਾ।
ਠੀਕ ਹੈ।
ਜੇ ਕੋਈ ਕਿਸੇ ਤਰ੍ਹਾਂ ਦਾ ਕਿਸੇ ਨੂੰ ਜਿੱਦਾਂ ਕਾਰੋਬਾਰ 'ਚ ਨੁਕਸਾਨ ਹੋ ਗਿਆ ਵਾ, ਉਹਦੇ ਨਾਲ ਬੀਪੀ ਵੱਧਦਾ, ਜਾਂ ਨਸਾਂ ਜਿਹੜੀਆਂ ਨਾੜਾਂ ਬਲੌਕ ਹੋ ਜਾਂਦੀਆਂ, ਬਲੱਡ ਜਿਹੜਾ ਸੰਘਣਾ ਹੋ ਜਾਣਾ ਜਿਹਨੂੰ ਆਪਾਂ ਕੋਲੈਸਟਰੋਲ ਕਹਿ ਦਿੰਦੇ ਆ, ਉਹਦੇ ਨਾਲ ਵੀ ਬੀਪੀ ਵਧਣਾ ਸ਼ੁਰੂ ਹੋ ਜਾਂਦਾ।
ਅੱਛਾ ਡਾਕਟਰ ਸਾਹਿਬ, ਤੁਸੀਂ ਇੱਕ ਗੱਲ ਹੋਰ ਕਰ ਰਹੇ ਸੀ ਵੀ ਜਿਹੜੀ ਬਿਮਾਰੀ ਬਾਬਤ ਅੱਜ ਤੁਸੀਂ ਗੱਲ ਕਰਨ ਵਾਲੇ ਹੋ ਇਹਦੀ ਇੱਕ ਸਕੀ ਭੈਣ ਵੀ ਹੈ। ਸਕੀ ਭੈਣ ਕਿਹੜੀ ਹੈ? ਤੁਸੀਂ ਕਹਿ ਰਹੇ ਵੀ ਇਹ ਬਿਮਾਰੀਆਂ ਦੀ ਵੀ ਸਕੀਆਂ ਭੈਣਾਂ ਹੁੰਦੀਆਂ ਨੇ ਜੀ।
ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਜਿਹੜੀ ਬਲੱਡ ਪ੍ਰੈਸ਼ਰ ਦੀ ਬਿਮਾਰੀ ਆ ਇਹ ਤੇ ਸ਼ੂਗਰ ਜਿਹੜੀ ਇਹ ਦੋਵੇਂ ਸਕੀਆਂ ਭੈਣਾਂ। ਜੇ ਸਾਨੂੰ ਬਲੱਡ ਪ੍ਰੈਸ਼ਰ ਵਧਣ ਲੱਗ ਜਾਂਦਾ, ਅਸੀਂ ਟੈਬਲੇਟ ਲੈਣੀ ਸ਼ੁਰੂ ਕਰ ਦਿੰਦੇ ਹਾਂ, ਤੇ ਤੁਸੀਂ ਦੇਖਿਆ ਹੋਊਗਾ ਕੁਛ ਹੀ ਸਾਲਾਂ ਦੇ ਵਿੱਚ ਜਾਂ ਇੱਕ ਜਾਂ ਡੇਢ ਸਾਲ ਦੇ ਵਿੱਚ ਉਹਨੂੰ ਸ਼ੂਗਰ ਦਾ ਨੱਬੇ ਪਰਸੈਂਟ ਖਤਰਾ ਹੋ ਜਾਂਦਾ ਪੇਸ਼ੈਂਟ ਨੂੰ।
ਅੱਛਾ, ਠੀਕ ਹੈ, ਠੀਕ ਹੈ,
ਬੀਪੀ ਦੀ ਗੋਲੀ ਨਾਲ ਫਿਰ ਉਹਦੀ ਸ਼ੂਗਰ ਦੀ ਗੋਲੀ ਸ਼ੁਰੂ ਹੋ ਜਾਂਦੀ ਹੈ, ਤਾਂ ਅਸੀਂ ਇਹਨਾਂ ਨੂੰ ਸਕੀਆਂ ਭੈਣਾਂ ਗਿਣਦੇ ਹਾਂ।
ਠੀਕ,
ਜੇ ਸਾਨੂੰ ਸ਼ੂਗਰ ਪਹਿਲਾਂ ਹੋ ਜਾਂਦੀ ਹੈ, ਸ਼ੂਗਰ ਦੀ ਅਸੀਂ ਟੈਬਲੇਟ ਸ਼ੁਰੂ ਕਰ ਦਿੰਦੇ ਹਾਂ, ਆਟੋਮੈਟਿਕਲੀ ਇੱਕ ਸਾਲ ਦੇ ਵਿੱਚ ਵਿੱਚ ਬਲੱਡ ਪ੍ਰੈਸ਼ਰ ਵਧਣਾ ਸ਼ੁਰੂ ਹੋ ਜਾਂਦਾ।
ਹਾਂਜੀ,
ਹਾਂਜੀ,
ਓਕੇ ਜੀ। ਅੱਛਾ, ਤੇ ਫਿਰ ਜਿਹੜਾ ਵਧੀ ਹੋਈ ਜਿਹੜਾ ਬੀਪੀ ਹੈਗਾ ਜਾਂ ਜਦੋਂ ਸਾਡਾ ਬਲੱਡ ਪ੍ਰੈਸ਼ਰ ਵੱਧ ਜਾਂਦਾ ਤੇ ਸਾਡੀਆਂ ਧੜਕਣਾਂ ਵੱਧ ਜਾਂਦੀਆਂ ਨੇ, ਤੇ ਫਿਰ ਵਧੀ ਹੋਈ ਬੀਪੀ ਨਾਲ ਸਾਨੂੰ ਕਿਵੇਂ ਪਤਾ ਲੱਗੇ ਵੀ ਸਾਨੂੰ ਹੁਣ ਸ਼ੂਗਰ ਵੀ ਹੋਣ ਵਾਲੀ ਹੈ? ਉਹ ਤੁਹਾਨੂੰ ਪਤਾ ਲੱਗ ਜਾਂਦਾ ਜੀ?
ਬਿਲਕੁਲ ਬਿਲਕੁਲ ਲੱਗ ਜਾਂਦਾ ਜੀ। ਜਿੱਦਾਂ ਬੀਪੀ ਜਦੋਂ ਵੱਧ ਗਿਆ, ਆਪਾਂ ਟੈਬਲੇਟ ਸ਼ੁਰੂ ਕਰ ਦਿੱਤੀ ਹੈ, ਉਹਦੇ ਵਿੱਚ ਪ੍ਰੋਬਲਮ ਇਹ ਆਉਂਦੀ ਆ, ਸਾਨੂੰ ਸ਼ੂਗਰ ਦਾ ਉਦੋਂ ਪਤਾ ਲੱਗਦਾ ਜਦੋਂ ਵੀਕਨੈਸ ਸ਼ੁਰੂ ਹੋ ਜਾਂਦੀ ਬਾਡੀ ਦੇ ਵਿੱਚ, ਪਿਸ਼ਾਬ ਬਹੁਤਾ ਆਉਣਾ ਸ਼ੁਰੂ ਹੋ ਜਾਂਦਾ, ਕਮਜ਼ੋਰੀ ਸ਼ੁਰੂ ਹੋ ਜਾਂਦੀ ਹੈ, ਜਾਂ ਪੇਸ਼ੈਂਟ ਨੂੰ ਇਹ ਮਹਿਸੂਸ ਹੁੰਦਾ ਵੀ ਮੇਰੇ ਆ ਜ਼ਖਮ ਹੋ ਗਿਆ ਵਾ ਤੇ ਛੇ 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 ਮਹੀਨੇ ਸੱਤ ਮਹੀਨੇ ਹੋ ਗਏ ਬਚ ਹੀ ਨਹੀਂ ਰਿਹਾ ਹੈਗਾ, ਅੱਖਾਂ ਦੀ ਜਾਂ ਰੋਸ਼ਨੀ ਘਟ ਰਹੀ ਆ, ਜਾਂ ਪੈੜਾਂ ਪੈਰਾਂ 'ਚ ਸਾੜ ਜਿਹੜੇ ਜਲਨ ਹੋ ਰਹੀ ਆ, ਉਹ ਸਾਰੀਆਂ ਅਲਾਮਤਾਂ ਫਿਰ ਜਦੋਂ ਬੀਪੀ ਤੋਂ ਬਾਅਦ 'ਚ ਜਦੋਂ ਇਹ ਆਉਂਦੀਆਂ ਤਾਂ ਫਿਰ ਉਹ ਸ਼ੂਗਰ ਦੇ ਸੰਕੇਤ ਹੁੰਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ। ਹੂੰ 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 ਹੂੰ।
ਪੇਸ਼ੈਂਟ ਜੋ ਚੈੱਕ ਵੀ ਕਰਾਉਂਦੇ, ਵਾਕਿਆ ਹੀ ਸੌ ਪਰਸੈਂਟ ਜਿਹੜੀ ਸ਼ੂਗਰ ਵਧੀ ਹੋਈ ਹੁੰਦੀ ਹੈ।
ਓਕੇ, ਅੱਛਾ, ਤੇ ਫਿਰ ਹੁਣ ਡਾਕਟਰ ਸਾਹਿਬ ਅਸੀਂ ਨੁਸਖੇ ਫਾਰਮੂਲੇ ਦੇ ਉੱਤੇ ਵੀ ਆਉਣੇ ਆ। ਹੁਣ ਇਹ ਦੱਸੋ ਵੀ ਜਿਹੜਾ ਟਮਾਟਰ ਹੈ ਇੱਕ, ਇਹ ਟਮਾਟਰ ਬੀਪੀ ਨੂੰ ਕਿਵੇਂ ਘਟਾ ਸਕਦਾ ਜੀ?
ਬਿਲਕੁਲ ਘਟਾ ਸਕਦਾ ਜੀ। ਜਿਹੜਾ ਟਮਾਟਰ ਹੈ, ਇਹਦੇ ਵਿੱਚ ਨਿਊਟ੍ਰੀਸ਼ਨ ਦਾ ਪਾਵਰ ਹਾਊਸ ਮੰਨਿਆ ਗਿਆ।
ਨਿਊਟ੍ਰੀਸ਼ਨ ਦਾ ਪਾਵਰ ਹਾਊਸ।
ਬਿਲਕੁਲ ਨਿਊਟ੍ਰੀਸ਼ਨ ਦਾ ਪਾਵਰ ਹਾਊਸ ਮੰਨਿਆ ਗਿਆ। ਇਹਦੇ ਵਿੱਚ ਪੋਟਾਸ਼ੀਅਮ ਮੇਨ ਇੰਗਰੀਡੀਅ ਇੰਗਰੀਡੀਅੰਟਸ ਬਹੁਤ ਜ਼ਿਆਦਾ ਫਰੂਕੀ ਸਾਹਿਬ, ਪਰ ਇਹਦਾ ਮੇਨ ਇੰਗਰੀਡੀਅੰਟਸ ਜਿਹੜਾ ਪੋਟਾਸ਼ੀਅਮ ਹੈ।
ਠੀਕ ਹੈ,
ਪੋਟਾਸ਼ੀਅਮ ਜਿਹੜਾ ਬੀਪੀ ਨੂੰ ਕੰਟਰੋਲ ਕਰਦਾ, ਨਾਰਮਲ ਕਰਦਾ। ਜੇ ਪੋਟਾਸ਼ੀਅਮ ਦੀ ਗੱਲ ਕਰੀਏ ਤਾਂ ਸੌ ਗ੍ਰਾਮ ਜਿੱਦਾਂ ਆਪਾਂ ਲੈ ਲਈਏ ਇਹ ਟਮਾਟਰ, ਉਹਦੇ ਵਿੱਚ ਦੋ ਸੌ ਸੈਂਤੀ ਮਿਲੀਗ੍ਰਾਮ ਪੋਟਾਸ਼ੀਅਮ ਹੁੰਦਾ।
ਹਾਂਜੀ। ਅੱਛਾ, ਮਤਲਬ ਇੰਨਾ ਜ਼ਿਆਦਾ ਜਿਹੜਾ ਅਸੀਂ ਕਹਿ ਲਈਏ ਕਿ ਟਮਾਟਰ ਦੇ ਵਿੱਚ ਇੰਨਾ ਜ਼ਿਆਦਾ ਜਿਹੜਾ ਇਹ ਪੋਟਾਸ਼ੀਅਮ ਪਾਇਆ ਜਾਂਦਾ।
ਬਿਲਕੁਲ ਪੋਟਾਸ਼ੀਅਮ ਪਾਇਆ ਜਾਂਦਾ। ਪੋਟਾਸ਼ੀਅਮ ਇੱਕ ਇਹੋ ਜਿਹਾ ਇੰਗਰੀਡੀਅੰਟਸ ਹੈ ਜਿਹੜਾ ਐਂਟੀ ਏਜਿੰਗ ਦਾ ਵੀ ਕੰਮ ਕਰਦਾ। ਜਿਹੜੇ ਟਮਾਟਰ ਦਾ ਯੂਜ਼ ਕਰਦੇ, ਕੱਚਾ ਖਾਂਦੇ ਆ, ਤੁਸੀਂ ਦੇਖਿਆ ਉਹਨਾਂ ਦੇ ਮੂੰਹ ਤੇ ਝੁਰੜੀਆਂ ਨਹੀਂ ਕਦੇ ਵੀ ਪੈਣਗੀਆਂ।
ਹੂੰ ਹੂੰ ਹਾਂਜੀ, ਅੱਛਾ,
ਤੇ ਡਾਇਰੈਟਿਕ ਪ੍ਰੋਪਰਟੀ ਵੀ ਇਹਦੇ ਵਿੱਚ ਹੈਗੀ ਹੈ। ਜਦੋਂ ਜਿਹੜਾ ਟਮਾਟਰ ਆਪਾਂ ਯੂਜ਼ ਕਰਦੇ ਆ, ਬਾਡੀ ਦੇ ਵਿੱਚੋਂ ਸਾਡੇ ਜਿਹੜਾ ਐਕਸੈਸ ਪਾਣੀ ਦੀ ਮਾਤਰਾ ਉਹ ਬਾਹਰ ਜਾਂਦੀ ਪਿਸ਼ਾਬ ਦੇ ਰਾਹੀਂ। ਜਿੱਦਾਂ ਇਹਦਾ ਫਰੂਕੀ ਸਾਹਿਬ ਪਿਸ਼ਾਬ ਜ਼ਿਆਦਾ ਆਊਗਾ ਤੇ ਬੀਪੀ ਨਾਰਮਲ ਹੋਊਗਾ। ਦੇਖਿਆ ਤੁਸੀਂ, ਜਦੋਂ ਬੀਪੀ ਦੀ ਗੋਲੀ ਲੈ ਲੈਂਦਾ ਕੋਈ, ਉਹਨੂੰ ਬਾਥਰੂਮ ਜ਼ਿਆਦਾ ਆਉਂਦਾ,
ਨਾਲ ਦੀ ਨਾਲ ਹੀ ਉਹ ਕਹਿੰਦਾ ਜੀ ਬੀਪੀ ਦੀ ਗੋਲੀ ਲਈ ਆ, ਮੈਂ ਪਿਸ਼ਾਬ ਕਰਿਆ ਵਾਂ।
ਪਿਸ਼ਾਬ ਕਰ ਰਿਹਾ ਵਾ, ਨਾਲ ਦੀ ਨਾਲ ਪਿਸ਼ਾਬ ਜ਼ਿਆਦਾ ਆਇਆ, ਉਹ ਬੀਪੀ ਨਾਰਮਲ ਹੋ ਗਿਆ।
ਹਾਂਜੀ,
ਉਹ ਹੋ ਗਿਆ ਸਟੇਰਾਈਟ।
ਠੀਕ ਹੈ।
ਇਹ ਹੋ ਗਿਆ ਨੈਚੁਰਲ ਪ੍ਰੋਸੈਸ।
ਹੂੰ ਹੂੰ।
ਜਿੱਦਾਂ ਟਮਾਟਰ ਯੂਜ਼ ਕੀਤਾ, ਨਾਲ ਦੀ ਨਾਲ ਕਿਤੇ ਬਾਡੀ ਨੂੰ ਬੈਲੈਂਸ ਕਰਤਾ, ਨਾਲੇ ਸਾਈਡ ਇਫੈਕਟ ਕੋਈ ਨਹੀਂ, ਨਾਲ ਦੀ ਨਾਲ ਬੀਪੀ ਵੀ ਨਾਰਮਲ ਹੋ ਗਿਆ।
ਅੱਛਾ, ਤੇ ਡਾਕਟਰ ਸਾਹਿਬ ਇੱਕ ਹੋਰ ਬੜਾ ਅਹਿਮ ਸਵਾਲ ਇੱਥੇ ਹੈ, ਮਤਲਬ ਜਦੋਂ ਅਸੀਂ ਬੀਪੀ ਦੀ ਗੋਲੀ ਖਾ ਲੈਂਦੇ ਹਾਂ, ਬੀਪੀ ਕਿੱਥੇ ਚਲਾ ਜਾਂਦਾ ਜੀ? ਬੀਪੀ ਤਾਂ ਅੰਦਰ ਹੀ ਰਹਿੰਦਾ ਜਾਂ ਬੀਪੀ ਖਤਮ ਹੋ ਜਾਂਦਾ ਜੀ?
ਫਰੂਕੀ ਸਾਹਿਬ, ਉਹ ਇੱਕ ਵਹਿਮ ਆ। ਜਿੱਦਾਂ ਹੁਣ ਕਿਸੇ ਨੇ ਟੈਬਲੇਟ ਯੂਜ਼ ਕਰ ਲਈ ਹੈ, ਜਦੋਂ ਵੀ ਸਰੀਰ ਦੇ ਵਿੱਚ ਬਲੋਕੇਜ ਸ਼ੁਰੂ ਹੁੰਦੀ ਹੈ, ਬਲੋਕੇਜ ਹੋਣ ਕਾਰਨ ਪੰਪ ਹਾਰਟ ਆਪਣਾ ਪੰਪ ਉਸੇ ਰਫ਼ਤਾਰ ਨਾਲ ਹੀ ਕਰ ਰਿਹਾ ਉਹਨੂੰ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ,
ਅੱਗੋਂ ਬਲੋਕੇਜ ਹੈ, ਬਲੋਕੇਜ ਦੇ ਕਾਰਨ ਬਲੱਡ ਪ੍ਰੈਸ਼ਰ ਵੱਧ ਗਿਆ, ਅੱਗੇ ਖੂਨ ਦੀ ਸਪਲਾਈ ਰੁਕ ਗਈ, ਤਾਂ ਬਲੱਡ ਪ੍ਰੈਸ਼ਰ ਵੱਧ ਗਿਆ।
ਹੂੰ ਹੂੰ, ਠੀਕ ਹੈ,
ਤੇ ਜਦੋਂ ਟੈਬਲੇਟ ਲੈਂਦੇ ਆ, ਉਹਦੀ ਫੰਕਸ਼ਨਿੰਗ ਇਹ ਆ ਵੀ ਉਹ ਬਲੱਡ ਪ੍ਰੈਸ਼ਰ ਨੂੰ ਨਾਰਮਲ ਕਰਨ ਲਈ ਹਾਰਟ ਦੀ ਪੰਪਿੰਗ ਨੂੰ ਸਲੋ ਕਰ ਦਿੰਦੀ ਹੈ।
ਓਕੇ।
ਜਦੋਂ ਸਲੋ ਹੋ ਗਿਆ, ਬੀਪੀ ਨਾਰਮਲ ਹੋ ਗਿਆ। ਸਾਨੂੰ ਆਉਣ ਲੱਗਾ ਜੀ ਬਿਲਕੁਲ ਬੀਪੀ ਨਾਰਮਲ ਹੋ ਗਿਆ। ਤੇ ਤੁਸੀਂ ਦੇਖੋ ਜਿਹੜੇ ਹਾਂਜੀ ਹਾਂਜੀ ਉਹਨੂੰ ਹਾਰਟ ਨੂੰ ਸਲੋ ਕਰ ਦਿੰਦੇ, ਤੂੰ ਜ਼ਿਆਦਾ ਜ਼ੋਰ ਨਹੀਂ ਲਾਉਣਾ ਜਿਹੜੀ ਅੱਗੇ ਬਲੋਕੇਜ ਹੈ।
ਮਤਲਬ ਉਹ ਸਰਪ੍ਰੈਸ ਕਰ ਦਿੰਦੇ ਇੱਕ ਤਰ੍ਹਾਂ। ਹੂੰ
ਜਦੋਂ ਬਲੋਕੇਜ ਤਾਂ ਖੋਲਦੀ ਨਹੀਂ ਉਹ ਗੋਲੀ। ਡੇਲੀ ਆਪਾਂ ਪੰਪ ਜਿਹੜੀ ਗੋਲੀ ਲੈਂਦੇ ਆ, ਡੇਲੀ ਗੋਲੀ ਲੈਂਦੇ, ਹਾਰਟ ਨੂੰ ਸਲੋ ਕਰਦੇ ਤੇ ਹਾਰਟ ਅਟੈਕ ਜਿਹੜਾ ਗੋਲੀ ਲੈਣ ਵਾਲੇ ਨੂੰ ਹੋ ਜਾਂਦਾ।
ਹੋ ਪਰ ਹਾਰਟ ਦੀ ਪ੍ਰੋਬਲਮ ਵੀ ਤਾਂ ਹੀ ਆ ਜਾਂਦੀ ਹੈ ਬੀਪੀ ਵਾਲੇ ਨੂੰ।
ਬਿਲਕੁਲ ਬਿਲਕੁਲ, ਬੀਪੀ ਦੀਆਂ ਗੋਲੀਆਂ ਜਦੋਂ ਲੈ ਲੈ ਕੇ ਹਾਰਟ ਦੀ ਪ੍ਰੋਬਲਮ, ਹਾਰਟ ਸਲੋ ਹੋ ਗਿਆ, ਜਦੋਂ ਹਾਰਟ ਸਲੋ ਹੋ ਗਿਆ ਨਾਲ ਦੀ ਨਾਲ ਲੀਵਰ ਵੀ ਫੈਟੀ ਹੋ ਗਿਆ, ਲੀਵਰ ਫੈਟੀ ਹੋ ਗਿਆ ਤੇ ਫਿਰ ਨਾਲ ਸ਼ੂਗਰ ਹੋ ਜਾਂਦੀ ਹੈ ਨਾਲ ਦੀ ਨਾਲ।
ਅੱਛਾ ਜੀ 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 ਅੱਛਾ, ਇਹ ਟਮਾਟਰ ਦੀ ਰਹੀ ਗੱਲ, ਹੁਣ ਇਹ ਗਾਜਰ ਹੈਗੀ ਆ, ਤੁਸੀਂ ਕਹਿ ਰਹੇ ਵੀ ਗਾਜਰ ਨਾਲ ਅੱਜ ਤੁਸੀਂ ਜਿਹੜਾ ਬੀਪੀ ਵਾਲਾ ਨੁਸਖਾ ਬਣਾਉਣ ਵਾਲੇ ਹੋ।
ਹਾਂ, ਗਾਜਰ ਵੀ ਵੀ ਨਿਊਟ੍ਰੀਸ਼ਨ ਦਾ ਭੰਡਾਰ ਹੈ, ਇਹਦੇ ਵਿੱਚ ਜਿੱਦਾਂ ਵਿਟਾਮਿਨ ਏ ਆ, ਕੇ ਆ, ਵਿਟਾਮਿਨ ਸੀ ਆ, ਤੇ ਕਾਫੀ ਸਾਰੇ ਦੇ ਹਾਰਟ ਦੀ ਬਲੋਕੇਜ ਨੂੰ ਖੋਲ੍ਹਣ ਵਾਸਤੇ ਇਹਦੇ ਵਿੱਚ ਤੱਤ ਪਾਏ ਜਾਂਦੇ ਆ।
ਗਾਜਰ ਕੀ ਕਰੇਗੀ ਜੀ? ਜੀ ਜੀ ਅੱਛਾ ਜੀ
ਹਾਂ, ਇਹ ਕਾਫੀ ਸਾਰੇ ਜਿਹੜੇ ਇਹਦੇ ਵਿੱਚ ਇਹੋ ਜਿਹੇ ਇੰਗਰੀਡੀਐਂਟ, ਜਿੰਨੀ ਬਲੋਕੇਜ ਨਾਸਾਂ ਨੜਾਂ ਦੀ ਉਹ ਵੀ ਇਹ ਖੋਲ੍ਹਦੀ ਆ ਤੇ ਅਨੀਮੀਆ ਨੂੰ ਵੀ ਗਾਜਰ ਦੂਰ ਕਰਦੀ ਆ।
ਜੀ। ਅੱਛਾ ਜੀ।
ਹਾਂਜੀ,
ਅੱਛਾ ਡਾਕਟਰ ਸਾਹਿਬ, ਇੱਕ ਗੱਲ ਹੋਰ ਹੈਗੀ ਹੈ, ਤੁਸੀਂ ਇਹ ਨੁਸਖੇ ਫਾਰਮੂਲੇ ਜ਼ਰੀਏ ਤਾਂ ਕੰਮ ਕਰਦੇ ਹੋ, ਫਿਰ ਜਿਨ੍ਹਾਂ ਤੇ ਇਹ ਨੁਸਖੇ ਫਾਰਮੂਲੇ ਬਹੁਤੇ ਜ਼ਿਆਦਾ ਕਾਰਗਰ ਨਹੀਂ ਹੁੰਦੇ ਤੁਸੀਂ, ਕਿਉਂਕਿ ਇਨੀਸ਼ੀਅਲ ਸਟੇਜ ਦੇ ਵਿੱਚ ਇਸ ਤਰ੍ਹਾਂ ਦੇ ਨੁਸਖੇ ਫਾਰਮੂਲੇ ਬੜੇ ਕਾਰਗਰ ਸਾਬਤ ਹੋ ਜਾਂਦੇ ਨੇ, ਜਾਂ ਬਹੁਤ ਵਾਰ ਹੁੰਦਾ ਜਿਨ੍ਹਾਂ ਦਾ ਲਾਈਫ ਸਟਾਈਲ ਬਹੁਤ ਚੰਗਾ ਫਿਰ ਵੀ ਬੀਪੀ ਹੋ ਗਿਆ ਤਾਂ ਉਹਨਾਂ ਤੇ ਬੜੀ ਛੇਤੀ ਅਸਰ ਕਰਦਾ। ਤੇ ਤੁਸੀਂ ਜਿਹੜੀਆਂ ਬੂੰਦਾਂ ਦਿੰਦੇ ਹੋ ਡਾਕਟਰ ਸਾਹਿਬ, ਉਹ ਬੂੰਦਾਂ ਕਿਵੇਂ ਕੰਮ ਕਰਦੀਆਂ ਨੇ? ਜਾਂ ਮਤਲਬ ਮੇਰਾ ਸਵਾਲ ਇਹ ਹੈ ਕਿ ਜਿਹੜੀ ਇਲੈਕਟ੍ਰੋਪੈਥੀ ਹੈਗੀ ਹੈ ਇਹ ਕੰਮ ਕਿਵੇਂ ਕਰਦੀ ਹੈ, ਜਾਂ ਜਿਹੜੇ ਤੁਸੀਂ ਬੂੰਦਾਂ ਦਿੰਦੇ ਹੋ ਉਹ ਕੰਮ ਕਿਵੇਂ ਕਰਦੀਆਂ ਨੇ?
ਇਲੈਕਟ੍ਰੋਪੈਥੀ ਫਰੂਕੀ ਸਾਹਿਬ ਕਿਸੇ ਵੀ ਰੋਗ ਦੇ ਜੜ੍ਹ ਤੇ ਕੰਮ ਕਰਦੀ ਆ, ਨਾ ਕਿ ਰੋਗ ਨੂੰ ਦਬਾ ਕੇ ਤੇ ਉਹਦਾ ਜਿਹੜਾ ਟਾਈਮ ਪਾਸ ਕਰਦੀ ਹੈ। ਜਿੱਦਾਂ ਆਪਾਂ ਮੈਡੀਸਨ ਲੈ ਰਹੇ ਨੇ, ਅੱਜ ਗੋਲੀ ਲੈ ਲਈ, ਉਹ ਬੀਪੀ ਸ਼ੂਗਰ ਨਾਰਮਲ ਹੋ ਗਿਆ, ਫਿਰ ਸਵੇਰੇ ਲੈ ਲਈ, ਉਹ ਚੀਜ਼ ਨਹੀਂ ਹੈਗੀ। ਇਹ ਤਿੰਨ ਮਹੀਨੇ ਦੇ ਵਿੱਚ ਵਿੱਚ ਚਾਹੇ ਸ਼ੂਗਰ ਹੈ ਚਾਹੇ ਬੀਪੀ ਹੈ, ਇਹ ਬਿਲਕੁਲ ਜੜ੍ਹ ਤੋਂ ਠੀਕ ਕਰਦੀ ਹੈ। ਤਿੰਨ ਮਹੀਨੇ ਜੜ੍ਹ ਤੋਂ ਠੀਕ ਕਰਦੀ, ਪਰ ਬੈਲੈਂਸ ਪਹਿਲੇ ਪੰਦਰਾਂ ਦਿਨ ਦੇ ਵਿੱਚ ਹੀ ਕਰ ਦਿੰਦੀ ਹੈ। ਜਿੱਦਾਂ ਸਾਡੀ ਆ ਬੀਪੀ ਦੀ ਸ਼ੂਗਰ, ਬੀਪੀ ਦੀ ਆ ਕਿੱਟ ਆ, ਜਿਹਦੇ ਤੇ ਬੀ ਕਿਉਰ ਬੀਪੀ ਲਿਖਿਆ ਹੋਇਆ, ਨਾਰਮਲ ਬੀਪੀ ਨਹੀਂ ਨਾਮ ਦਿੱਤਾ, ਇਹਨੂੰ ਕਿਉਰ ਬੀਪੀ ਦਾ ਨਾਮ ਦਿੱਤਾ।
ਜੀ,
ਕਿਉਰ ਬੀਪੀ ਦਾ ਮਤਲਬ ਜੜ੍ਹ ਤੋਂ ਹੀ ਬੀਪੀ ਠੀਕ ਕਰਦੀ ਆ। ਇਹਦੇ ਵਿੱਚ ਬਿਲਕੁਲ ਨਾਰਮਲ ਹੋ ਜਾਂਦਾ।
ਮਤਲਬ ਵਧਿਆ ਹੋਇਆ ਬੀਪੀ ਖਤਮ ਹੋ ਜਾਂਦਾ।
ਪੰਦਰਾਂ ਸਾਲ ਪੁਰਾਣਾ ਪੇਸ਼ੈਂਟ ਜੇ ਕੋਈ ਬੀਪੀ ਦੀ ਗੋਲੀ ਲੈ ਰਿਹਾ, ਅਸੀਂ ਪੰਦਰਾਂ ਦਿਨ ਬਾਅਦ ਉਹ ਬੰਦ ਕਰਵਾ ਦਿੰਦੇ ਆ ਤੇ ਕਦੇ ਵੀ ਬੀਪੀ ਇਹ ਮੈਡੀਸਨ ਨਾਲ ਨਹੀਂ ਵਧੂਗਾ। ਪਰ ਇੱਕ ਇੱਕ ਪੇਸ਼ੈਂਟ ਜ਼ਰੂਰ ਸਾਨੂੰ ਇਹ ਗੱਲ ਆ ਕੇ ਕਹਿੰਦਾ, ਫਰੂਕੀ ਸਾਹਿਬ, ਵੀ ਮੈਂ ਟੈਬਲੇਟ ਲੈ ਕੇ ਚੈਨ ਦੀ ਨੀਂਦ ਨਹੀਂ ਸੁੱਤਾ ਕਦੇ, ਮੈਨੂੰ ਇਹੀ ਹੁੰਦਾ ਰਿਹਾ ਮੇਰੇ ਪਤਾ ਦਿਲ ਨੂੰ ਕੁਛ ਨਾ ਹੋ ਜਾਵੇ ਜਾਂ ਮੇਰਾ ਸਿਰ ਭਾਰਾ ਸਵੇਰੇ ਉੱਠਣ ਲੱਗਿਆ, ਪਰ ਜਿਹੜੀ ਇਹ ਮੈਡੀਸਨ ਨੇ ਕੰਮ ਕੀਤਾ ਵਾ, ਮੈਂ ਰਿਲੈਕਸ ਹੋ ਗਿਆ ਬਿਲਕੁਲ। ਜਦੋਂ ਰਾਤ ਨੂੰ ਸੌਂ ਗਿਆ, ਸਵੇਰੇ ਬੱਚੇ ਵਾਂਗੂ ਪੂਰੀ ਨੀਂਦ ਆਈ, ਪੂਰੀ ਤਰ੍ਹਾਂ ਉੱਠਿਆ ਤੇ ਫਿਰ ਆਪੇ ਉਹਨੇ ਕਹਿਣਾ ਵੀ ਇਹ ਤਾਂ ਨੈਚੁਰਲ ਇਲਾਜ ਆ। ਹਾਂਜੀ
ਅੱਛਾ, ਜਿਹੜਾ ਇਹ ਨੁਸਖਾ ਫਾਰਮੂਲਾ ਜਾਂ ਤੁਹਾਡੇ ਜਿਹੜੀ ਇਹ ਕਿੱਟ ਹੈਗੀ ਹੈ ਜਿਹੜੀ ਤੁਸੀਂ ਕਿਉਰ ਬੀਪੀ ਦੇ ਨਾਂ ਤੇ ਬਣਾਈ ਹੋਈ ਹੈ, ਜਾਂ ਇਹ ਡਾਇਬੀਟੀਜ਼ ਵਾਲੀ ਕਿਹੜੀ ਡਾਇਬੀਟੀਜ਼ ਪਈ ਹੈ ਜੀ? ਇਹ ਕੀ?
ਹਾਂਜੀ ਹਾਂਜੀ, ਇਹ ਫਿਰ ਆਪਾਂ ਪੂਰਾ ਹੱਲ।
ਅੱਛਾ, ਸਕੀਆਂ ਭੈਣਾਂ ਦਾ ਤੁਹਾਡੇ ਮਤਲਬ ਸਰੀਰ 'ਚ ਆਣ ਹੀ ਨਾ, ਇਹ ਦੋਨੇ ਸਕੀਆਂ ਭੈਣਾਂ ਦਾ ਨੁਸਖਾ ਫਾਰਮੂਲਾ।
ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਲੋਕ ਹੱਲ ਭਾਲਦੇ ਸੀ, ਸਾਨੂੰ ਹੱਲ ਕਰਕੇ ਦਿਓ।
ਠੀਕ ਹੈ।
ਤੇ ਸ਼ੂਗਰ ਦਾ ਤਾਂ ਆਪਾਂ ਤੁਹਾਡੇ ਚੈਨਲ ਦੇ ਜ਼ਰੀਏ ਕਿੰਨੇ ਆਪਾਂ ਟੈਸਟੀਮੋਨੀਅਲ ਵੀ ਦਿੱਤੇ ਪਿਛਲੇ ਦੋ ਸਾਲਾਂ ਤੋਂ ਵੀ ਕਿੰਨੇ ਪੇਸ਼ੈਂਟ ਆਪਣੇ ਕੋਲ ਠੀਕ ਹੋਏ ਆ। ਜਿਹੜੀ ਇਹ ਸ਼ੂਗਰ ਦੀ ਆਪਣੀ ਕਿੱਟ ਆ, ਇਹ ਡਾਇਬਟੀਜ਼ ਕੇਅਰ ਕਿੱਟ ਆ।
ਡਾਇਬਟੀਜ਼ ਕੇਅਰ ਦਾ ਮਤਲਬ ਵੀ ਇਹਨੇ ਬਿਲਕੁਲ ਹੀ ਜੜ੍ਹ ਤੋਂ ਥ੍ਰੀ ਮੰਥ ਦੇ ਵਿੱਚ ਜਿਹੜੀ ਹੈ ਡਾਇਬਟੀਜ਼ ਨੂੰ ਨਾਰਮਲ ਕਰ ਦੇਣਾ। ਚਾਹੇ ਕਿਸੇ ਨੂੰ ਇਨਸੂਲਿਨ ਲੱਗ ਰਿਹਾ ਟਾਈਪ ਵਨ ਡਾਇਬਟੀਜ਼ ਦੇ ਵਿੱਚ, ਇਨਸੂਲਿਨ ਬੰਦ ਹੋ ਜਾਏਗਾ। ਜੇ ਕੋਈ ਟੈਬਲੇਟ ਲੈ ਰਿਹਾ ਤੇ ਇੱਕ ਤੋਂ ਡੇਢ ਮਹੀਨੇ ਦੇ ਵਿੱਚ ਵਿੱਚ ਜਿਹੜੀ ਟੈਬਲੇਟ ਵੀ ਨਾਰਮਲ ਹੋ ਜਾਏਗੀ।
ਜੀ ਜੀ
ਇਹਦੇ ਵਿੱਚ ਵੀ ਆਹ ਦੇਖੋ, ਇਸ ਤਰ੍ਹਾਂ ਦੇ ਤਿੰਨ ਮੈਡੀਸਨਸ ਨੇ। ਦੇਖੋ, ਸ਼ੂਗਰ ਨੂੰ ਬੈਲੈਂਸ ਕਰਨ ਵਾਸਤੇ ਇਹ ਦਸ ਦਸ ਮਿੰਟ ਦੇ ਫਰਕ ਨਾਲ ਜਿੱਦਾਂ ਤਿੰਨ ਮੈਡੀਸਨ ਲੈਣੀਆਂ ਹੁੰਦੀਆਂ, ਇੱਕ ਨੰਬਰ ਜਿੱਦਾਂ ਦੋ ਨੰਬਰ ਤੇ ਤਿੰਨ ਨੰਬਰ, ਵੀਹ ਵੀਹ ਡ੍ਰੌਪ ਤਿੰਨਾਂ ਚੋਂ ਲੈਣੇ ਆ। ਇਹ ਪੈਨਕ੍ਰੀਆ ਨੂੰ ਐਕਟਿਵ ਕਰੂਗੀ। ਜੜ ਕੀ ਆ ਸ਼ੂਗਰ ਦੀ? ਵੀ ਪੈਨਕ੍ਰੀਆ ਇਨਸੂਲਿਨ ਨਹੀਂ ਬਣਾ ਰਹੀ, ਪੈਨਕ੍ਰੀਆ ਡੈੱਡ ਹੋ ਚੁੱਕੀ ਹੈ, ਕਮਜ਼ੋਰ ਹੋ ਚੁੱਕੀ ਹੈ ਜਾਂ ਘੱਟ ਬਣਾ ਰਹੀ ਹੈ, ਉਹਨੂੰ ਐਕਟਿਵ ਕਰੂਗੀ। ਜਦੋਂ ਪੈਨਕ੍ਰੀਆ ਇਨਸੂਲਿਨ ਬਣਾਉਣਾ ਸ਼ੁਰੂ ਕਰ ਦਿੰਦੀ ਹੈ ਤਾਂ ਤੁਹਾਡੀ ਬਾਡੀ ਹੀ ਬੈਲੈਂਸ ਕਰੂਗੀ ਸ਼ੂਗਰ ਨੂੰ।
ਠੀਕ ਹੈ,
ਇਹ ਸ਼ੂਗਰ ਵਾਸਤੇ ਫਰੂਕੀ ਸਾਹਿਬ ਆਕਸੀਰ ਮੰਨੀ ਗਈ ਸਾਡੀ ਮੈਡੀਸਨ ਹੈ ਜਿਹੜੀ, ਇੰਨੇ ਵਧੀਆ ਕੰਮ ਕਰਦੀ ਹੈ।
ਕਿਆ ਅੱਛਾ, ਇਹ ਦੱਸੋ ਵੀ ਫਿਰ ਜਿਹੜੀ ਆ ਬਲੋਕਿੰਗ ਬਲੂਕਿੰਗ ਮਾੜੀ ਮੋਟੀ ਜਿਹੜੀ ਸਰੀਰ ਦੇ ਵਿੱਚ ਹੋ ਜਾਂਦੀ ਹੈ ਕਈ ਵਾਰ ਬੀਪੀ ਨਾਲ ਜਾਂ ਗੋਲੀਆਂ ਖਾਣ ਨਾਲ ਜਾਂ ਸ਼ੂਗਰ ਨਾਲ ਬਹੁਤ ਵਾਰ ਬਲੋਕਿੰਗ ਹੋ ਜਾਂਦੀ ਹੈ, ਅੱਖਾਂ ਤੇ ਅਸਰ ਪੈ ਜਾਂਦਾ, ਇਹ ਬਲੋਕਿੰਗ ਵਗੈਰਾ ਵੀ ਤੁਹਾਡੀ ਜਿਹੜੀ ਇਹ ਕਿੱਟਾਂ ਹੈਗੀਆਂ ਨੇ ਖੋਲਣਗੀਆਂ?
ਬਿਲਕੁਲ ਬਿਲਕੁਲ। ਇਹ ਬੀਪੀ ਕਿਉਰ ਜਿਹੜੀ ਕਿੱਟ, ਇਹਦੇ ਵਿੱਚ ਇੱਕ ਸ਼ੀਸ਼ੀ ਆਪਾਂ ਅੱਗੇ ਬਾਹਰ ਕੱਢ ਲਈ ਹੈ, ਇਹ ਚ ਤਿੰਨ ਸ਼ੀਸ਼ੀਆਂ ਇਸੇ ਕਰਕੇ ਹੀ ਪਾਈਆਂ। ਇੱਕ ਤਾਂ ਬੀਪੀ ਨੂੰ ਨਾਰਮਲ ਕਰੂਗੀ, ਦੂਸਰੀ ਜਿਹੜੀ ਬਲੌਕੇਜ ਨੂੰ ਖੋਲੂਗੀ, ਤੀਸਰੀ ਜਿਹੜੀ ਲੀਵਰ ਤੇ ਕੰਮ ਕਰੂਗੀ।
ਠੀਕ ਹੈ, ਠੀਕ ਹੈ।
ਜਿਹੜੀ ਲੀਵਰ ਤੇ ਕੰਮ ਕਰੂਗੀ, ਟੋਟਲ ਸਰੀਰ ਦੀਆਂ ਗੰਢਾਂ ਨੂੰ ਵੀ, ਕਿਤੇ ਵੀ ਬਲੱਡ ਸਰਕੂਲੇਸ਼ਨ ਰੁਕਦਾ ਵਾ, ਉਹਦੀ ਪੂਰੀ ਤਰ੍ਹਾਂ ਨਾੜਾਂ ਦੀ ਸਫਾਈ ਕਰੂਗੀ। ਇਹਨੂੰ ਜੜ੍ਹ ਤੋਂ ਹੀ ਬੀਪੀ ਇਹ ਤਿੰਨ ਮੈਡੀਸਨ ਜਿਹੜੀਆਂ ਨਾਰਮਲ ਕਰ ਦਿੰਦੀ ਆ।
ਕਿੰਨੇ ਟਾਈਮ 'ਚ ਅਸਰ ਦਿਖਾਣੀਆਂ ਸ਼ੁਰੂ ਕਰ ਦਿੰਦੀ ਹੈ ਤੁਹਾਡੀ ਇਹ ਕਿੱਟ?
ਬੀਪੀ ਦੀ ਟੈਬ ਜਿਹੜੀ ਟੈਬਲੇਟ ਅਸੀਂ ਪੰਦਰਾਂ ਦਿਨ ਚ, ਹੁਣ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿ ਦਿੰਦੇ ਹਾਂ ਵੀ ਪੰਦਰਾਂ ਦਿਨ ਬਾਅਦ ਬੀਪੀ ਦੀ ਟੈਬਲੇਟ, ਚਾਹੇ ਉਹ ਪੰਦਰਾਂ ਸਾਲ ਤੋਂ ਲੈ ਰਿਹਾ, ਦੋ ਲੈ ਰਿਹਾ, ਇੱਕ ਲੈ ਰਿਹਾ, ਅਸੀਂ ਬੰਦ ਕਰਵਾ ਦਿੰਦੇ ਹਾਂ। ਤੇ ਜਿਹੜਾ ਆਰਾਮ ਇਹ ਮੈਡੀਸਨ ਨਾਲ ਆਉਂਦਾ ਵਾ, ਸਕੂਨ ਆਉਂਦਾ ਵਾ, ਬੀਪੀ ਨਾਰਮਲ ਹੁੰਦਾ, ਉਹ ਗੋਲੀ ਨਾਲ ਕਦੇ ਨਹੀਂ ਆਉਂਦਾ, ਚਾਹੇ ਉਹ ਵੀਹ ਸਾਲ ਤੋਂ ਤੜਫ ਰਿਹਾ ਵਾ।
ਜੀ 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 ਚਲੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਅੱਛਾ, ਹੁਣ ਸਾਨੂੰ ਇਹ ਵੀ ਦੱਸ ਦਿਓ ਜਿਹੜਾ ਨੁਸਖਾ ਫਾਰਮੂਲਾ ਬਣਾਉਣਾ ਕਿਵੇਂ ਹੈ ਔਰ ਉਹਦਾ ਇਸਤੇਮਾਲ ਕਦੋਂ ਕਰਨਾ ਹੈ,
ਹਾਂਜੀ ਹਾਂਜੀ, ਅੱਜ ਦਰਸ਼ਕਾਂ ਨੂੰ ਬਣਾ ਕੇ ਆਪਾਂ ਦੱਸ ਦਿੰਦੇ ਹਾਂ।
ਲਾਈਵ ਵੀ ਬਣਾ ਕੇ ਦੱਸਣਾ।
ਬਿਲਕੁਲ ਬਿਲਕੁਲ, ਲਾਈਵ ਬਣਾ ਕੇ, ਇਸੇ ਕਰਕੇ ਟਾਈਮ ਵੇਸਟ ਨਾ ਹੋਵੇ, ਆਪਾਂ ਪਹਿਲਾਂ ਹੀ ਸਾਰਾ ਕੁਝ ਕੱਟ ਕੇ ਰੱਖਿਆ ਹੋਇਆ ਵਾ। ਤੇ ਉਹਦੇ ਤੋਂ ਦਰਸ਼ਕਾਂ ਨੂੰ ਵੀ ਇਹ ਹੁੰਦਾ ਸਾਨੂੰ ਜਲਦੀ ਜਲਦੀ ਜਿਹੜਾ ਦੱਸ ਦਿੱਤਾ ਜਾਵੇ, ਵੀ ਤੁਸੀਂ ਟਾਈਮ ਬੜਾ ਵੇਸਟ ਕਰਦੇ ਹੋ, ਕਹਿੰਦੇ ਆਪਾਂ ਨੂੰ ਵੇਖਿਓ ਕਮੈਂਟ ਕਰ।
ਪਰ ਅਸੀਂ ਸਾਡੀ ਕੋਸ਼ਿਸ਼ ਹੁੰਦੀ ਹੈ ਡਾਕਟਰ ਸਾਹਿਬ ਕਿ ਇੱਕ ਇਨਫੋਰਮੇਸ਼ਨ ਹੈਗੀ ਉਹ ਪੂਰੇ ਤਰੀਕੇ ਨਾਲ ਅੱਧ ਅਧੂਰੀ ਇਨਫੋਰਮੇਸ਼ਨ ਨਾ ਜਾਵੇ, ਪ੍ਰੋਪਰ ਇਨਫੋਰਮੇਸ਼ਨ ਚਲੀ ਜਾਵੇ।
ਹੂੰ ਹੂੰ ਬਿਲਕੁਲ ਬਿਲਕੁਲ।
ਜੀ
ਵੈਸੇ ਤਾਂ ਆਪਾਂ ਪੂਰੀ ਇਨਫੋਰਮੇਸ਼ਨ ਦਿੰਦੇ, ਆਪਾਂ ਨੂੰ ਕਮੈਂਟ ਬਹੁਤ ਘੱਟ ਕਰਦੇ ਆ, ਆਪਾਂ ਸਾਰੇ ਕਲੀਅਰ ਕਰ ਦਿੰਦੇ ਪਹਿਲਾਂ ਹੀ। ਆਹ ਦੇਖੋ ਜੀ, ਦੋ ਟਮਾਟਰ ਕੱਟੇ ਹੋਏ ਆ, ਠੀਕ ਹੈ ਜੀ, ਕੱਟ ਕੇ ਇਹਨੂੰ ਇਧਰ ਗ੍ਰਾਈਂਡਰ 'ਚ ਪਾ ਲੈਣਾ।
ਠੀਕ ਹੈ,
ਇਸ ਤੋਂ ਅੱਗੇ ਆ ਗਿਆ ਆਪਣਾ ਦੋ ਗਾਜਰਾਂ। ਆ ਦੇਖੋ, ਦੋ ਗਾਜਰਾਂ, ਹਾਂਜੀ, ਦੋ ਗਾਜਰਾਂ ਕੱਟੀਆਂ ਹੋਈਆਂ, ਠੀਕ ਹੈ ਜੀ, ਇਹ ਆਪਾਂ ਪਾ ਲਈਆਂ।
ਇਹ ਕੱਟ ਕੇ ਰੱਖੇ ਨੇ। ਠੀਕ ਹੈ, ਠੀਕ ਹੋ ਗਿਆ,
ਇਸ ਤੋਂ ਅੱਗੇ ਆ ਗਿਆ ਫਰੂਕੀ ਸਾਹਿਬ, ਆਹ ਜਿਹੜਾ ਨਿੰਬੂ ਹੈਗਾ ਵਾ, ਆਹ ਦੇਖੋ, ਅੱਧਾ ਨਿਚੋੜਨਾ, ਅੱਧਾ ਨਿੰਬੂ ਇਹਦੇ ਵਿੱਚ ਨਿਚੋੜ ਦਿੱਤਾ ਇਦਾਂ, ਆਹ ਦੇਖੋ।
ਠੀਕ ਹੈ,
ਇੱਕ ਚਮਚਾ ਲਗਭਗ ਰਸ ਦਾ ਨਿਕਲ ਆਊਗਾ।
ਠੀਕ ਹੈ ਜੀ।
ਅੱਧਾ ਨਿੰਬੂ ਨਿਚੋੜਤਾ ਇਹਦੇ ਵਿੱਚ।
ਹੂੰ ਹੂੰ
ਇਸ ਤੋਂ ਅੱਗੇ ਫਰੂਕੀ ਸਾਹਿਬ, ਇਹ ਜਿਹੜਾ ਕੱਟਿਆ ਹੋਇਆ ਅਦਰਕ ਆ, ਇਹਨੂੰ ਆਪਾਂ ਇੰਨਾ ਬਸ ਇੱਕ ਚਮਚ, ਇੱਕ ਚਮਚ ਕੱਟਿਆ ਹੋਇਆ ਅਦਰਕ ਆਪਾਂ ਵਿੱਚ ਪਾ ਦੇਣਾ।
ਠੀਕ ਹੈ। ਇੱਕ ਚਮਚਾ।
ਲਓ ਜੀ, ਇਹ ਪਾਤਾ ਜੀ।
ਠੀਕ ਹੈ ਜੀ।
ਇਸ ਤੋਂ ਅੱਗੇ ਪੁਦੀਨੇ ਦੇ ਇੰਨੇ ਕੁ ਪੱਤੇ, ਇਹ ਦੇਖੋ ਇੰਨੇ ਪੱਤੇ ਪੁਦੀਨੇ ਦੇ ਹੋ ਗਏ।
ਠੀਕ ਹੋ ਗਿਆ।
ਠੀਕ ਹੈ ਜੀ, ਇਹ ਪਾ ਲੈਣੇ ਆ। ਬਸ ਅੱਧਾ ਕੁ ਗਲਾਸ ਪਾਣੀ ਦਾ ਜਿਹੜਾ ਇਹ ਪਤਲਾ ਹੋ ਜਾਵੇ ਥੋੜਾ ਜਿਹਾ।
ਠੀਕ ਹੈ ਜੀ।
ਆ ਲਓ ਜੀ, ਇਹ ਪਾਤਾ। ਇਸ ਨੂੰ ਆਪਾਂ ਹੁਣ ਗ੍ਰਾਈਂਡਰ ਤੇ ਜਿਹੜਾ ਇਹਦੀ ਸਮੂਦੀ ਬਣਾ ਲੈਣੀ ਆ, ਇੱਕ ਤਰ੍ਹਾਂ ਦਾ ਜੂਸ ਇਹ ਬਣ ਜੂਗਾ।
ਠੀਕ ਹੈ। ਠੀਕ ਹੈ।
ਤੇ ਇੱਕ ਮਿੰਟ ਬਸ ਮੈਨੂੰ।
ਤੇ ਇਹ ਜਿਹੜਾ ਜੂਸ ਹੈਗਾ ਡਾਕਟਰ ਸਾਹਿਬ, ਜਾਂ ਅਸੀਂ ਜਿਹੜਾ ਸ਼ੇਕ ਹੈਗਾ ਇਹ,
ਹਾਂਜੀ ਹਾਂਜੀ ਹਾਂਜੀ, ਆ ਦੇਖੋ ਹੁਣ ਇਹਦਾ ਇਹਦੀ ਸਮੂਦੀ ਬਣ ਰਹੀ ਆ, ਨਾਲ ਇਹਦਾ ਪੂਰਾ ਸਵਾਦ ਵੀ ਬਣੂਗਾ ਪੀਣ ਦੇ ਵਿੱਚ ਤੇ ਕੋਈ ਨੁਕਸਾਨ ਵੀ ਨਹੀਂ ਕਰੂਗਾ। ਸਾਰਾ ਜਿਹੜਾ ਇਨਗਰੀਡੀਅੰਟਸ ਨੇ ਨੈਚੁਰਲ ਆ।
ਠੀਕ ਹੈ, ਕਿਆ ਬਾਤ ਹੈ। ਸੋ ਦੇਖੋ ਤੁਸੀਂ, ਇਹ ਜੂਸ ਹੈਗਾ ਬੀਪੀ ਭਜਾਊ, ਸ਼ੂਗਰ ਹਟਾਊ, ਜਿਹੜਾ ਜੂਸ ਅਸੀਂ ਅੱਜ ਡਾਕਟਰ ਸਾਹਿਬ ਨੇ ਸਾਡੇ ਲਈ ਬਣਾਇਆ ਹੈ। ਡਾਕਟਰ ਸਾਹਿਬ, ਇਸਤੇਮਾਲ ਕਿੰਨਾ ਕਿੰਨਾ ਕੁ ਕਰਨਾ ਇਹ?
ਇਹ ਫਰੂਕੀ ਸਾਹਿਬ ਬਸ ਇਦਾਂ ਕੱਚ ਦਾ ਗਲਾਸ ਆਪਾਂ ਵੇਖੋ ਕੱਢ ਲੈਣਾ ਇਹਨੂੰ ਇਦਾਂ ਕੱਢ ਕੇ ਤੇ ਇਹਨੂੰ ਆਪਾਂ
ਜੀ ਜੀ ਜੀ। ਕੋਈ ਛਾਨਣੀ ਤਾਂ ਨਹੀਂ ਲਾਉਣੀ ਜੀ?
ਨਹੀਂ ਛਾਨਣੀ ਨਹੀਂ ਲਾਉਣੀ, ਟੋਟਲ ਇਨਗਰੀਡੀਅੰਟਸ ਆਪਾਂ ਇਦਾਂ ਹੀ ਯੂਜ਼ ਕਰਨੇ ਆ। ਦੇਖੋ ਬਸ ਇੰਨਾ ਕੱਚ ਦਾ ਗਲਾਸ ਫਰੂਕੀ ਸਾਹਿਬ ਬਹੁਤ ਆ।
ਠੀਕ ਹੈ।
ਇਹਨੂੰ ਸਿਪ ਸਿਪ ਕਰਕੇ ਸਵੇਰੇ ਚਾਹ ਦਾ ਬਦਲ ਵੀ ਅਸੀਂ ਦੇ ਸਕਦੇ ਹਾਂ।
ਅੱਛਾ,
ਸਵੇਰੇ ਸ਼ਾਮ ਦੋ ਟਾਈਮ ਲੈਣਾ ਵਾ ਤੇ ਬਹੁਤ ਹੀ ਟੇਸਟੀ ਆ ਇਹ ਰਸ ਦਾ, ਬਹੁਤ ਜ਼ਿਆਦਾ ਜਿਹੜਾ ਬਾਹ ਕਮਾਲ ਆ। ਦੇਖੋ ਤੁਹਾਨੂੰ ਪੀ ਕੇ ਦਿਖਾ ਦਿੰਨੇ ਆ। ਵਾਹ ਕਿਆ ਨਜ਼ਾਰਾ! ਇੰਨਾ ਵੇਖੋ ਇਹਦੇ ਵਿੱਚ ਕੋਈ ਮਾੜੀ ਚੀਜ਼ ਨਹੀਂ, ਅਦਰਕ ਆ, ਨਿੰਬੂ ਆ, ਪੁਦੀਨਾ, ਟਮਾਟਰ ਆ ਤੇ ਗਾਜਰ ਆ।
ਕੀ ਬਾਤ ਹੈ ਜੀ। ਜੀ,
ਬਹੁਤ ਟੌਪ ਕਲਾਸ ਦਾ ਜੂਸ, ਸਾਰੀਆਂ ਨਹੀਂ ਬੰਦ ਨਾੜਾਂ ਨੂੰ ਖੋਲੇਗਾ, ਬੀਪੀ ਨੂੰ ਵੀ ਨਾਰਮਲ ਕਰੇਗਾ ਜੀ।
ਕੀ ਬਾਤ ਹੈ, ਕੀ ਬਾਤ। ਜੀ ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰਾ ਨੁਸਖਾ ਫਾਰਮੂਲਾ ਦੇਣ ਵਾਸਤੇ। ਹੁਣ ਇਹ ਤੁਹਾਡੇ ਤੇ ਹੈ, ਤੁਸੀਂ ਇਹਨਾਂ ਨੁਸਖਿਆਂ ਫਾਰਮੂਲਿਆਂ ਨੂੰ ਦਵਾਈਆਂ ਸਮਝ ਕੇ ਇਸਤੇਮਾਲ ਕਰਨਾ ਜਾਂ ਫਿਰ ਦਵਾਈਆਂ ਨੂੰ ਇਹ ਜੂਸ ਵਗੈਰਾ ਸਮਝ ਕੇ ਇਸਤੇਮਾਲ ਕਰਨਾ, ਇਹ ਤੁਹਾਡੇ ਤੇ ਹੈ।
ਹਾਂਜੀ,
ਡਾਕਟਰ ਸਾਹਿਬ, ਤੁਸੀਂ ਨੁਸਖਾ ਦਿੱਤਾ, ਫਾਰਮੂਲਾ ਦਿੱਤਾ, ਇਸ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ
ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ, ਸਾਰੇ ਦਰਸ਼ਕਾਂ ਦਾ।
ਜੀ। ਜੀ ਜੀ। ਸੋ ਹੁਣ ਕੁਝ ਕੁ ਲੋਕ ਨੇ ਹਮੇਸ਼ਾ ਦੀ ਤਰ੍ਹਾਂ ਜਿਹੜਾ ਇੰਤਜ਼ਾਰ ਕਰ ਰਹੇ ਨੇ ਆਪਣੀ ਵਾਰੀ ਦਾ, ਮੈਡੀਸਨ ਲੈਣ ਜਿਹੜਾ ਆਉਂਦੇ ਨੇ, ਔਰ ਖਾਸ ਕਰਕੇ ਕਈ ਵਾਰ ਡਾਕਟਰ ਸਾਹਿਬ ਬੁਲਾਉਂਦੇ ਵੀ ਨੇ ਉਹਨਾਂ ਨੂੰ। ਸੋ ਕੁਝ ਕੁ ਨੌਜਵਾਨ ਹੈਗੇ ਨੇ ਅੱਜ ਜਿਹੜੇ ਇੱਥੇ ਬੈਠੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕੀ ਦਿੱਕਤ, ਕੀ ਪਰੇਸ਼ਾਨੀ ਉਹ ਲੈ ਕੇ ਆਏ ਨੇ ਇੱਥੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਗੁਰਪ੍ਰੀਤ।
ਅੱਛਾ, ਕੀ ਪ੍ਰੋਬਲਮ ਹੋ ਗੁਰਪ੍ਰੀਤ ਜੀ?
ਲੀਵਰ ਫੈਟੀ ਸੀ ਸਰ ਮੇਰਾ।
ਲੀਵਰ ਫੈਟੀ ਸੀ। ਅੱਛਾ, ਕਿੰਨੇ ਟਾਈਮ ਤੋਂ?
ਹੋ ਗਏ ਸੀ ਮਤਲਬ ਪਿਛਲੇ ਛੇ ਮਹੀਨੇ ਸਾਲ ਤੋਂ, ਕਾਫੀ ਸਮੇਂ ਤੋਂ।
ਅੱਛਾ ਅੱਛਾ, ਕੀ ਪ੍ਰੋਬਲਮ ਆਉਂਦੀ ਸੀ ਫੈਟੀ ਲੀਵਰ ਨਾਲ?
ਮਤਲਬ ਕਿ ਐਸਿਡ ਬਣਦਾ ਸੀ, ਕੌਂਸਟੀਪੇਸ਼ਨ ਦੀ ਪ੍ਰੋਬਲਮ ਸੀ।
ਹੂੰ ਤੇ ਫਿਰ ਇੱਥੇ ਕਿਵੇਂ?
ਹਾਂਜੀ। ਇੱਥੇ YouTube 'ਤੇ ਦੇਖਿਆ ਸੀ, ਮਤਲਬ ਕਿ ਐਡ ਦੇਖੀ ਸੀ, ਉਸ ਤੋਂ ਬਾਅਦ ਇੱਥੇ ਆਏ ਦਵਾਈ ਲਈ, ਮਤਲਬ ਹੁਣ ਸੈੱਟ ਆ ਅੱਗੇ ਨਾਲੋਂ।
ਹੂੰ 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 ਕੀ ਦਿੱਤਾ ਸੀ ਇਹਨਾਂ ਨੇ ਤੁਹਾਨੂੰ?
ਬੂੰਦਾਂ ਵਾਲੀ ਦਵਾਈ।
ਬੂੰਦਾਂ ਵਾਲੀ ਦਵਾਈ ਦਿੱਤੀ ਸੀ।
ਹਾਂਜੀ।
ਤੇ ਫਿਰ ਫਰਕ ਪੈ ਗਿਆ ਸੀ?
ਹਾਂਜੀ, ਫਰਕ ਆ ਜੀ।
ਕਿੰਨੇ ਟਾਈਮ 'ਚ ਫਰਕ ਪੈਣਾ ਸ਼ੁਰੂ ਹੋ ਗਿਆ ਸੀ ਤੁਹਾਨੂੰ?
ਮਤਲਬ ਕਿ ਵੀਹ ਦਿਨ ਮਹੀਨਾ ਦਵਾਈ ਖਾਧੀ ਆ, ਹੁਣ ਫਰਕ ਆ, ਬਿਲਕੁਲ ਸੈੱਟ ਆ।
ਬਿਲਕੁਲ ਸੈੱਟ ਹੈ ਹੁਣ, ਹਜ਼ਮ ਵਗੈਰਾ ਹੋ ਜਾਂਦੇ ਸਾਰੀਆਂ ਚੀਜ਼ਾਂ?
ਹਾਂਜੀ ਹਾਂਜੀ, ਸਹੀ ਹੈ ਜੀ।
ਠੀਕ ਹੈ ਜੀ, ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਗੁਰਪ੍ਰੀਤ ਜੀ ਜਿਨ੍ਹਾਂ ਨੇ ਆਪਣਾ ਤਜਰਬਾ ਸਾਂਝਾ ਕੀਤਾ। ਇੱਕ ਹੋਰ ਸਾਡੇ ਨਾਲ ਸਾਡਾ ਛੋਟਾ ਭਰਾ ਹੈ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ। ਕੀ ਨਾਂ ਹੈ ਤੁਹਾਡਾ?
ਭਗਵਾਨ ਸਿੰਘ ਜੀ।
ਅੱਛਾ, ਕਿੱਥੋਂ ਆਏ ਹੋ?
ਫਤਿਹਗੜ੍ਹ ਪੰਜਤੂਰ ਤੋਂ ਜੀ।
ਅੱਛਾ, ਫਤਿਹਗੜ੍ਹ ਤੋਂ, ਪੰਜੋਰ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਬੁਖਾਰ ਚੜ੍ਹਦਾ ਸੀ।
ਅੱਛਾ,
ਹਾਂਜੀ।
ਤੇ ਫਿਰ ਬੁਖਾਰ ਤੋਂ ਮਤਲਬ ਲਗਾਤਾਰ ਚੜੀ ਜਾਂਦਾ ਸੀ?
ਹਾਂਜੀ ਹਾਂਜੀ, ਲਗਾਤਾਰ ਹੀ ਚੜ੍ਹੀ ਜਾਂਦਾ ਸੀ।
ਅੱਛਾ, ਕਿੰਨੇ ਕਿੰਨੇ ਟਾਈਮ ਤੋਂ ਲਗਾਤਾਰ ਰੁਕ ਰੁਕ ਕੇ ਚੜ੍ਹਦਾ ਸੀ ਜਾਂ ਲਗਾਤਾਰ ਹੀ ਬੁਖਾਰ ਰਹਿੰਦਾ ਸੀ ਤੁਹਾਨੂੰ?
ਅੱਠ ਦਸ ਮਹੀਨੇ ਹੋ ਗਏ ਜੀ।
ਅੱਠ ਦਸ ਮਹੀਨੇ ਹੋ ਗਏ ਬੁਖਾਰ ਚੜ੍ਹਦੇ ਨੂੰ।
ਹਾਂਜੀ।
ਤੇ ਹੁਣ ਫਿਰ ਇੱਥੇ ਫਰਕ ਪਿਆ ਕੁਝ?
ਹਾਂਜੀ ਹਾਂਜੀ, ਹੁਣ ਤਾਂ ਫਰਕ ਪੈ ਗਿਆ ਜੀ।
ਕਿੰਨੇ ਟਾਈਮ ਤੁਹਾਨੂੰ ਹੋ ਗਿਆ ਮੈਡੀਸਨ ਲੈਂਦੇ ਇੱਥੇ?
ਹੋ ਹੀ ਗਿਆ ਜੀ, ਪੰਦਰਾਂ ਵੀਹ ਦਿਨ ਹੀ ਹੋ ਗਏ ਜੀ।
ਪੰਦਰਾਂ ਵੀਹ ਦਿਨ ਹੋ ਗਏ। ਹੁਣ ਫਰਕ ਪਿਆ ਬੁਖਾਰ ਨੂੰ?
ਹਾਂਜੀ, ਹੁਣ ਤਾਂ ਪੈ ਗਿਆ ਜੀ।
ਅੱਛਾ, ਹੁਣ ਚੜ੍ਹਿਆ ਮੁੜ ਕੇ ਜਿਸ ਦਿਨ ਦੀ ਦਵਾਈ ਲਈ ਹੈ?
ਨਹੀਂ, ਉਦੋਂ ਬਾਅਦ ਨਹੀਂ ਚੜ੍ਹਿਆ ਜੀ।
ਅੱਛਾ, ਬੁਖਾਰ ਉਸ ਤੋਂ ਬਾਅਦ ਚੜ੍ਹਿਆ ਹੀ ਨਹੀਂ।
ਹਾਂਜੀ, ਹੁਣ ਤਾਂ ਸੈੱਟ ਆ ਜੀ।
ਅੱਛਾ, ਬੁਖਾਰ ਨਾਲ ਦਿੱਕਤਾਂ ਫਿਰ ਤੁਹਾਨੂੰ ਕੀ ਆਈਆਂ? ਇਕੱਲੇ ਬੁਖਾਰ ਜੇਕਰ ਲਗਾਤਾਰ ਰਹੇ ਤਾਂ ਬਹੁਤ ਸਾਰੇ ਦਿੱਕਤਾਂ ਪਰੇਸ਼ਾਨੀਆਂ ਆਮ ਕਰਕੇ ਆ ਜਾਂਦੀਆਂ ਨੇ। ਤੁਹਾਨੂੰ ਕੀ ਕੀ ਦਿੱਕਤਾਂ ਪਰੇਸ਼ਾਨੀਆਂ ਰਹੀਆਂ?
ਬਸ ਲੱਤਾਂ ਬਾਹਾਂ ਸੀ ਜੀ ਅਤੇ ਹੋਰ ਵੀ ਬਸ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ।
ਹਾਂਜੀ।
ਸੋ ਤਸਵੀਰਾਂ ਨੇ, ਤਜਰਬੇ ਨੇ, ਅਸੀਂ ਸਾਂਝੇ ਕਰਾ ਰਹੇ ਹਾਂ ਤੁਹਾਡੇ। ਆਮ ਕਰਕੇ ਜਿਹੜੇ ਬੁਖਾਰ ਸੀ ਛੋਟੇ ਭਰਾ ਨੂੰ ਤੇ ਉਹਨਾਂ ਦਾ ਕਹਿੰਦੇ ਲਗਾਤਾਰ ਬੁਖਾਰ ਅੱਠ ਦਸ ਮਹੀਨਿਆਂ ਤੋਂ ਚੜ੍ਹ ਰਿਹਾ ਸੀ, ਉਤਰ ਰਿਹਾ ਸੀ, ਚੜ੍ਹ ਰਿਹਾ ਸੀ, ਤੇ ਹੁਣ ਜਿਸ ਦਿਨ ਦੀਆਂ ਡਾਕਟਰ ਸੁਰਿੰਦਰਪਾਲ ਸ਼ਰਮਾ ਦੇ ਨੁਸਖੇ ਇਸਤੇਮਾਲ ਕੀਤੇ ਨੇ, ਬੂੰਦਾਂ ਲਈ ਦਵਾਈ ਉਹਨਾਂ ਨੇ ਇਸਤੇਮਾਲ ਕੀਤੀ ਹੈ, ਤਾਂ ਹੁਣ ਟਿਕਾ ਜਿਹੜਾ ਉਹ ਆਇਆ ਹੋਇਆ। ਕੀ ਨਾਂ ਜੀ ਤੁਹਾਡਾ?
ਮੇਰਾ ਪਵਨ ਸ਼ਰਮਾ ਜੀ।
ਅੱਛਾ ਸ਼ਰਮਾ ਜੀ, ਇੱਥੇ ਕਿਵੇਂ?
ਇੱਥੇ ਸਰ ਮੈਨੂੰ ਸਰਵਾਈਕਲ ਦੀ ਪ੍ਰੋਬਲਮ ਹੈ ਬਹੁਤ।
ਸਰਵਾਈਕਲ ਦੀ?
ਹਾਂਜੀ ਹਾਂਜੀ।
ਕੀ ਹੁੰਦਾ ਸੀ ਸਰਵਾਈਕਲ ਨਾਲ?
ਸਰ ਮੇਰਾ ਅੱਧਾ ਸਿਰ ਦੁਖਦਾ ਜੀ ਅਤੇ ਧੌਣ 'ਤੇ ਅਕੜਨ ਰਹਿੰਦੀ ਬਹੁਤ ਜ਼ਿਆਦਾ ਜੀ।
ਅੱਛਾ ਅੱਛਾ ਜੀ,
ਹਾਂਜੀ, ਕਾਫੀ ਟਾਈਮ ਤੋਂ ਪ੍ਰੋਬਲਮ ਚੱਲਦੀ ਹੈ।
ਕਿੰਨੇ ਟਾਈਮ ਤੋਂ?
ਸਰ ਹੋ ਗਏ ਚਾਰ ਪੰਜ ਸਾਲ ਹੀ ਹੋ ਗਏ।
ਚਾਰ ਪੰਜ ਸਾਲ ਹੋ ਗਏ।
ਹਾਂਜੀ ਹਾਂਜੀ।
ਫਿਰ ਤੇ ਸਰਵਾਈਕਲ ਦੇ ਤੁਸੀਂ ਗੋਲਡਨ ਮਰੀਜ਼ ਬਣ ਗਏ।
ਸਰ ਬਹੁਤ ਪੇਨ ਕਿਲਰ ਲਈਆਂ ਜੀ, ਪਰ ਕੋਈ ਫਰਕ ਨਹੀਂ ਪਿਆ ਜੀ।
ਅੱਛਾ, ਤੇ ਥੈਰੇਪੀ ਵਗੈਰਾ ਨਹੀਂ ਕਰਾਈ?
ਹਾਂਜੀ। ਹਾਂਜੀ ਸਰ, ਕਰਾਈ ਆ, ਪਰ ਉਹ ਟਾਈਮ ਦੀ ਟਾਈਮ ਫਰਕ ਪੈਂਦਾ ਜੀ, ਬਾਅਦ ਵਿੱਚ ਫਿਰ ਉਹੀ ਹਾਲ ਹੋ ਜਾਂਦਾ ਜੀ।
ਅੱਛਾ, ਤੇ ਫਿਰ ਇੱਥੇ ਹੁਣ ਤੋਂ ਤੁਹਾਡਾ ਤਜਰਬਾ ਕੀ ਹੈ?
ਹਾਂਜੀ, ਇਹ ਤੇ ਡਾਕਟਰ ਸਾਹਿਬ ਨੇ ਦਿੱਤੀ ਬੂੰਦ ਵਾਲੀ ਦਵਾਈ, ਉਹਦੇ ਨਾਲ ਕਾਫੀ ਫਰਕ ਹੈ ਜੀ।
ਅੱਛਾ
ਪੰਦਰਾਂ ਵੀਹ ਦਿਨ ਹੋ ਗਏ ਦਵਾਈ ਲੈਂਦਿਆਂ।
ਅੱਛਾ ਅੱਛਾ ਅੱਛਾ, ਤੇ ਕਾਫੀ ਫਰਕ ਹੈਗਾ?
ਹਾਂਜੀ। ਹਾਂਜੀ ਹਾਂਜੀ ਸਰ, ਕਾਫੀ ਫਰਕ ਹੈ।
ਤੇ ਜਿਹੜੇ ਇਸ ਵੇਲੇ ਤੁਹਾਨੂੰ ਸਰਵਾਈਕਲ ਵਾਲੇ ਸਾਡੇ ਭਰਾ ਦੇਖ ਰਹੇ ਨੇ, ਸਾਡੀਆਂ ਭੈਣਾਂ ਤੁਹਾਨੂੰ ਵੇਖ ਰਹੀਆਂ ਨੇ, ਉਹਨਾਂ ਨੂੰ ਕੀ ਕਹੋਗੇ?
ਸਰ, ਮੈਂ ਇਹੀ ਕਹਾਂਗਾ ਵੀ ਇੱਕ ਵਾਰੀ ਡਾ- ਡਾਕਟਰ ਸਾਹਿਬ ਕੋਲ ਆਓ, ਦਵਾਈ ਲਓ ਜੀ, ਕਾਫੀ ਮੈਨੂੰ ਕਾਫੀ ਫਰਕ ਪਿਆ ਜੀ।
ਹੂੰ ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਸ਼ਰਮਾ ਜੀ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਤਜਰਬੇ ਹੈਗੇ ਨੇ ਸਾਂਝੇ ਕੀਤੇ ਨੇ। ਨੁਸਖਾ ਫਾਰਮੂਲਾ ਅੱਜ ਤੁਹਾਨੂੰ ਬੀਪੀ ਵਾਲਾ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਬੀਪੀ ਨੂੰ ਨਾਰਮਲ ਕਰ ਸਕਦੇ ਹਾਂ ਔਰ ਸ਼ੂਗਰ ਤੋਂ ਆਪਣਾ ਬਚਾਅ ਕਰ ਸਕਦੇ ਹਾਂ। ਪਰ ਮੇਰੀ ਅਪੀਲ, ਮੇਰੀ ਦਲੀਲ, ਮੇਰੀ ਚੇਤਾਵਨੀ ਤੁਹਾਨੂੰ ਇਹੀ ਹੁੰਦੀ ਹੈ ਵੀ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਜ਼ਰੂਰ ਕਰਨਾ ਹੈ। ਫਿਲਹਾਲ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਪਹੁੰਚਦੀ ਕਰਦੇ ਹੋ ਜਿਨ੍ਹਾਂ ਨੂੰ ਲੱਗਦਾ ਹੈ ਕਿ ਹਮੇਸ਼ਾ ਜਿਨ੍ਹਾਂ ਦਾ ਬੀਪੀ ਵਧਿਆ ਰਹਿੰਦਾ ਹੈ ਜਾਂ ਜਿਨ੍ਹਾਂ ਨੂੰ ਬੜੀ ਲੰਮੀ ਪ੍ਰੋਬਲਮ ਹੈਗੀ ਹੈ ਬੀਪੀ ਨਾਲ, ਜਿਹੜੇ ਦੋ ਦੋ ਚਾਰ ਚਾਰ ਤੁਹਾਡਾ ਸਰਕਲ ਦੇ ਵਿੱਚੋਂ, ਤੁਹਾਡੀ ਰਿਸ਼ਤੇਦਾਰੀ ਦੇ ਵਿੱਚੋਂ ਜਿਹੜੇ ਲੋਕ ਹੋ ਰਹੇ ਨੇ। ਧੰਨਵਾਦ।